ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ ਆ, ਸਾਰੇ ਪਰਿਵਾਰ ਠੀਕ ਠਾਕ ਆ। ਤੁਸੀਂ ਵੀ ਉਮੀਦ ਕਰਦੇ ਆ ਕਿ ਠੀਕ ਠਾਕ ਹੋਵੋਗੇ ਸਾਰੇ ਭੈਣ ਭਰਾ।
ਹਾਂਜੀ।
ਤੇ ਉਦਣ ਆਪਾਂ ਵਲੌਗ ਬਣਾਉਣਾ ਸ਼ੁਰੂ ਕਰਨ ਲੱਗੇ ਸੀ ਕਟਿੰਗ ਦਾ, ਸੂਟ ਕਟਿੰਗ ਦਾ, ਤੇ ਉਹ ਸਾਡੇ ਕੋਲ ਰਹਿ ਗਿਆ ਤੇ ਫਿਰ ਅਸੀਂ ਕਾਫੀ ਬਣਾ ਲਈ, ਵਲੌਗ ਰਹਿਣ ਦਿੱਤਾ।
ਉਦਣ ਰਹਿ ਗਿਆ।
ਤੇ ਅੱਜ ਟਾਈਮ ਹੈਗਾ ਇਹਦੇ ਕੋਲ ਤੇ ਕਹਿੰਦੇ ਵੀ ਅੱਜ ਚਲੋ ਸਾਰੀਆਂ ਭੈਣਾਂ ਕਹਿਣ ਡਈਆਂ ਬਾਰ-ਬਾਰ ਵੀ ਕਟਿੰਗ ਦਾ ਵਲੌਗ ਪਾ ਦਿਓ ਇੱਕ, ਜਿਹਨੂੰ ਨਹੀਂ ਪਤਾ ਕਿਸੇ ਭੈਣ ਨੂੰ ਉਹਦੀ ਹੈਲਪ ਹੋ ਜੂਗੀ।
ਹਾਂਜੀ।
ਕਈ ਵਾਰ ਉੱਦਾਂ ਦੇ ਬੜੇ ਚੈਨਲ ਆ ਜਿਹੜੇ ਸਪੈਸ਼ਲ ਕਟਿੰਗ ਦੇ ਹੀ ਆ, ਸਿਲਾਈ ਸਿਖਾਉਂਦੇ ਆ, ਪਰ ਕਈ ਵਾਰ ਕਿਸੇ ਦੀ ਕਿਸੇ ਦੇ ਸਮਝਾਉਣ ਦਾ ਢੰਗ ਅਲੱਗ ਤਰੀਕੇ ਦਾ ਹੁੰਦਾ ਵਾ, ਉਹਦੇ ਨਾਲ ਇਦਾਂ ਵੀ ਸਮਝ ਆ ਜਾਂਦੀ ਛੇਤੀ।
ਹੂੰ ਕਟਿੰਗ ਦੇ, ਸਟਿਚਿੰਗ ਦੇ, ਹਾਂ। ਕਈ ਵਾਰੀ ਹਾਂ ਵੀ ਕਈ ਵਾਰੀ ਕਈਆਂ ਕੋ ਸਮਝ ਆ ਜਾਂਦੀ ਹੈ, ਕਈ ਵਾਰੀ ਕਿਸੇ ਕੋ ਸਮਝ ਆਉਂਦੀ ਆ, ਇਦਾਂ ਹੁੰਦਾ ਵਾ। ਤੇ ਮੈਂ ਲੱਗੀ ਆ ਅੱਜ ਸੂਟ ਕੱਟਣ, ਮਤਲਬ ਕਿ ਪਹਿਲਾਂ ਉਦਣ ਜਿਹੜਾ ਕੱਟਣਾ ਸੀ ਉਦਣ ਪੂਰਾ ਸੂਟ ਹੀ ਪੰਜ ਮੀਟਰ, ਤੇ ਮੈਂ ਸੋਚਿਆ ਵੀ ਜੇ ਸ਼ੁਰੂਆਤ ਹੀ ਕਰਨੀ ਆ ਤੇ ਪਹਿਲਾਂ ਪਹਿਲਾਂ ਕਮੀਜ਼ ਇਕੱਲੇ ਤੋਂ ਕਰਦੀ ਆ ਵੀ ਕਮੀਜ਼ ਅੱਡ ਹੋਏ, ਸਲਵਾਰ ਅੱਡ ਹੋਏ, ਟੋਟਿਆਂ ਵਿੱਚ ਹੋਏ, ਫਿਰ ਬਾਅਦ ਵਿੱਚ ਹੌਲੀ ਹੌਲੀ ਜੇ ਤੇ ਸਮਝ ਆ ਜਾਏਗੀ ਸਮਝ ਵਧੀਆ ਤਰੀਕੇ ਨਾਲ ਫਿਰ ਤੁਸੀਂ ਦੱਸ ਦਿਓ। ਫਿਰ ਪਹਿਲਾਂ ਵੱਖਰੇ ਵੱਖਰਿਆਂ ਚ ਜਾ ਸਿਖਾਵਾਂਗੇ ਤੇ ਫਿਰ ਬਾਅਦ ਵਿੱਚ ਸਿੰਪਲ ਪੂਰਾ ਪੰਜ ਮੀਟਰ ਸੂਟ ਦਾ ਬਣਾ ਲਾਂਗੇ ਵਲੋਗ, ਹਨਾ, ਜੇ ਸਮਝ ਆ ਗਈ ਤਾਂ।
ਇੱਕ ਹੋਰ ਗੱਲ ਹੁੰਦੀ ਆ ਵੀ ਜਿਹੜਾ ਕੋਲ ਬਹਿ ਕੇ ਜਾ ਸਿੱਖਦਾ ਵਾ, ਜਿੱਦਾਂ ਪਹਿਲਾਂ ਦੇਖੋ ਕੁੜੀਆਂ ਹੁੰਦੀਆਂ ਹੁੰਦੀਆਂ ਸੀ, ਉਹ ਚੀਜ਼ ਇੱਕ ਅਲੱਗ ਹੋ ਜਾਂਦੀ ਹੈ, ਤੇ ਜਿਹੜਾ ਆਨਲਾਈਨ ਸਿਖਾਲਣਾ ਵਾ ਜਾਂ ਇੱਦਾਂ ਵਲੌਗ ਬਣਾ ਕੇ ਦੱਸਣਾ ਵਾ, ਉਹ ਚੀਜ਼ ਜਿਹੜੀ ਅਲੱਗ ਹੋ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਜਿਹੜੀ ਚੀਜ਼ ਦਾ ਨਹੀਂ ਪਤਾ ਲੱਗਦਾ ਉਹ ਚੀਜ਼ ਆਪਾਂ ਉਸੇ ਵੇਲੇ ਪੁੱਛ ਕੇ ਉਹਨੂੰ ਗਲਤੀ ਨੂੰ ਸੁਧਾਰ ਸਕਦੇ ਹਾਂ।
ਹਾਂਜੀ। ਹਾਂਜੀ।
ਤੇ ਇਹ ਵੀ ਦੇਖ ਕੇ ਦੱਸ ਦਿੰਦੀ ਹੁੰਦੀ ਵੀ ਨਹੀਂ ਇਹਨੂੰ ਇੱਦਾਂ ਨਹੀਂ ਇੱਦਾਂ ਕੱਟੋ ਜਾਂ ਇੱਦਾਂ ਨਹੀਂ ਇੱਦਾਂ ਸੀਨ ਮਾਰੋ।
ਹਾਂਜੀ।
ਪਰ ਹੁਣ ਜਿਹੜਾ ਆਨਲਾਈਨ ਸਿਖਾਉਣਾ ਵਾ ਉਹ ਦੇਖਦੇ ਹਾਂ ਵੀ ਤੁਹਾਨੂੰ ਕਿਵੇਂ ਕਿਵੇਂ ਦੀ ਸਮਝ ਲੱਗਦੀ ਹੈ, ਕਿਵੇਂ ਤੁਸੀਂ ਉਹਨੂੰ ਜੱਜ ਕਰਦੇ ਜੇ। ਬਾਕੀ ਮੈਂ ਜਿਹੜੀ ਗੱਲ ਜ਼ਰੂਰੀ ਕਹਿਣੀ ਆ ਵੀ ਜਿੱਥੋਂ ਵੀ ਨਾ ਪਤਾ ਲੱਗੇ ਕਿਸੇ ਵੀ ਭੈਣ ਨੂੰ, ਬੇਝਿਜਕ ਹੋ ਕੇ ਹਨਾ ਬਿਨਾਂ ਸੰਗਿਆਂ ਕਮੈਂਟ ਕਰਕੇ ਪੁੱਛਣਾ ਵਾ ਵੀ ਇੰਨੇ ਸੈਕਿੰਡ ਦੇ ਇੰਨੇ ਮਿੰਟ ਇੰਨੇ ਸੈਕਿੰਡ ਦੇ ਉੱਤੇ ਤੁਸੀਂ ਆਹ ਗੱਲ ਦੱਸੀ ਆ, ਇਹਨੂੰ ਐਕਸਪਲੇਨ ਕਰੋ ਜਾਂ ਇਹਨੂੰ ਮੈਨੂੰ ਸਮਝ ਨਹੀਂ ਲੱਗੀ ਇਹ ਕਿੱਦਾਂ ਠੀਕ ਹੋਊਗਾ ਜਾਂ ਕਿੱਦਾਂ ਗੱਲ ਕਹੀ ਗਈ ਆ।
ਹਾਂਜੀ, ਕਮੈਂਟ ਕਰ ਸਕਦੇ ਹੋ। ਹਾਂਜੀ।
ਆਪਾਂ ਹਰੇਕ ਕਮੈਂਟ ਦਾ ਆਨਸਰ ਕਰਾਂਗੇ ਉਹਦੇ ਵਿੱਚ, ਕਿਉਂਕਿ ਜੇ ਲੱਗੀ ਹੈ ਇਸ ਪਾਸੇ ਇੱਕ ਦੋ ਵਲੌਗ ਬਣਾ ਕੇ ਪਾਊਗੀ ਤੇ ਜੇ ਸਮਝ ਲੱਗੀ ਕਿਸੇ ਭੈਣ ਨੂੰ ਤਾਂ ਚਲੋ ਵਧੀਆ ਗੱਲ ਆ,
ਹਾਂਜੀ। ਹਾਂ, ਚਲੋ ਜੇ ਕਿਸੇ ਨੂੰ ਹਾਂ ਫਾਇਦਾ ਹੋ ਜੇ ਤਾਂ ਵਧੀਆ ਗੱਲ ਆ, ਜੇ ਕਿਸੇ ਬੱਚੇ ਨੂੰ ਸਮਝ ਆ ਜੇ, ਕਿਸੇ ਭੈਣ ਨੂੰ।
ਬਾਕੀ ਇਹ ਸਕਿੱਲ ਹੁੰਦੀ ਆ, ਚਲੋ ਆਪਣੇ ਜੇ ਜਾਂ ਸਿੱਖੀ ਹੋਈ ਘੱਟੋ ਘੱਟ ਬੰਦਾ ਆਪਣੇ ਸੂਟ ਹੀ ਸੀ ਲੈਂਦਾ ਵਾ, ਹੋਰ ਨਹੀਂ ਕੁਛ।
ਹਮ।
ਤੇ ਕਿਤੋਂ ਹੁਣ ਜਿੱਦਾਂ ਇਹ ਆ, ਇਹਨੇ ਕਿਤੋਂ ਡਿਜ਼ਾਈਨ ਚੁੱਕਣਾ ਵਾ, ਦੇਖ ਲਈ ਕੋਈ ਰੀਲ ਦੇਖ ਲਈ, ਕੋਈ ਕਿਸੇ ਦਾ ਪਾਇਆ ਦੇਖ ਲਿਆ, ਉਹ ਡਿਜ਼ਾਈਨ ਸੇਮ ਲਿਆ ਕੇ ਘਰ ਪਾ ਲੈਣਾ ਵਾ। ਇੰਨਾ ਕੁ ਜਿਹੜਾ ਸੁੱਖ ਹੋ ਜਾਂਦਾ ਵਾ ਜਾਚ ਸਿੱਖੀ ਦਾ। ਤੇ ਅਸੀਂ ਤੇ ਇਹੋ ਆਖਾਂਗੇ ਵੀ ਜੇ ਕੋਈ ਭੈਣ ਇਸ ਪਾਸੇ ਉਤਸ਼ਾਹਿਤ ਹੈਗੀ ਆ ਜਾਂ ਜਿਹਨੂੰ ਸ਼ੌਂਕ ਵਾ ਸਿਲਾਈ ਦਾ ਕਰਨ ਦਾ, ਤੇ ਉਹ ਜ਼ਰੂਰ ਵੇਖ ਕੇ ਵਲੌਗ ਤੇ ਟਰਾਈ ਕਰਕੇ ਕਰੀ ਦੇਖੇ। ਬਾਕੀ ਤੁਸੀਂ ਅਖਬਾਰ ਤੇ ਟਰਾਈ ਕਰਨਾ ਹਨਾ, ਜਾਂ ਛੋਟਾ ਕੱਪੜਾ ਕੋਈ ਬੇਕਾਰ ਕੱਪੜਾ ਹੋਏ ਜਿਹੜਾ ਵੇਸਟ ਕੱਪੜਾ ਉੱਤੇ ਟਰਾਈ ਕਰਿਓ ਛੋਟੇ ਤੇ।
ਹਾਂਜੀ, ਅਖਬਾਰ ਤੇ ਜਾਂ ਕੋਈ ਵੇਸਟ ਕੱਪੜਾ ਹੋਏ ਉੱਤੇ।
ਚਲੋ ਜੀ ਅੱਗੇ।
ਹਾਂਜੀ। ਬਾਕੀ ਆਹ ਸੂਟ ਲਿਆਂਦਾ, ਪਹਿਲਾਂ ਮੈਂ ਇਕੱਠਾ ਦੱਸਿਆ ਨਾ, ਤੇ ਪਹਿਲਾਂ ਤੇ ਆਹ ਕਮੀਜ਼ ਕੱਟਣਾ ਸੀ, ਹੁਣ ਚੇਂਜ ਕਰ ਲਿਆ ਵੀ ਡਿਜ਼ਾਈਨ ਪਾਉਣ ਦੀ ਸਲਾਹ ਬਣਾ ਲਈ ਆ। ਹੁਣ ਜਿਹੜੀ ਕਮੀਜ਼ ਸੀ ਉਹਦੀ ਹੁਣ ਸਲਵਾਰ ਬਣਾ ਲੈਣੀ ਆ ਤੇ ਇਹਦਾ ਕਮੀਜ਼ ਬਣਾ ਲੈਣਾ, ਨਾਲੇ ਤੁਹਾਨੂੰ ਡਿਜ਼ਾਈਨ ਵੀ ਦਿਖਾਵਾਂਗੇ ਵੀ ਡਿਜ਼ਾਈਨ ਵੀ ਕਿਵੇਂ ਸਿੰਪਲ ਕੱਪੜਾ ਲੈ ਕੇ ਦੋ ਸੌ ਤਿੰਨ ਸੌ ਦਾ ਸੂਟ ਲੈ ਕੇ ਤੇ ਲੈਸਾਂ ਵਗੈਰਾ ਲਗਾ ਕੇ ਅਸੀਂ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਆ ਵੀ ਸਿੰਪਲ ਲਿਆ ਸੀ ਦੋ ਸੌ ਢਾਈ ਸੌ ਦਾ ਕਮੀਜ਼, ਤੇ ਲੈਸਾਂ ਲਾ ਕੇ ਵਧੀਆ ਤਿਆਰ ਹੋ ਗਿਆ। ਇਦਾਂ ਹੀ।
ਉਹੀ ਮੈਂ ਗੱਲ ਅੱਗੇ ਕੀਤੀ ਨਾ, ਜਿਹੜੀ ਮਤਲਬ ਚੀਜ਼ ਆਪ ਤਿਆਰ ਕਰ ਲੈਣੀ ਹੈ ਤੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਹਾਂਜੀ। ਤੇ ਪਹਿਲਾਂ ਅਸੀਂ ਮੇਚਾ ਲੈਣਾ ਵੇਖਾਂਗੇ ਵੀ ਨਾਪ ਕਿੱਦਾਂ ਲਈਦਾ ਕਮੀਜ਼ ਦਾ, ਤੇ ਫਿਰ ਬਾਅਦ ਵਿੱਚ ਸੂਟ ਤਿਆਰ ਕਰਾਂਗੇ।
ਨਾਪ ਲੈਣ ਲੱਗਿਆ ਥੋੜੀ ਲੱਗ ਗਿਆ ਜੋ ਨਹੀਂ ਤੇ ਜਿੰਨੀ ਇਦਾਂ ਨਾਪ ਲੈਣ ਲੱਗਿਆ ਕਮੀਜ਼ ਆਪਣਾ ਵਿਛਾ ਕੇ ਜਿਹੜਾ ਵੀ ਤੁਸੀਂ ਕਟਿੰਗ ਕਰਨੀ ਆ, ਮੈਂ ਤੇ ਆਪਣਾ ਨਾਪ ਲਵਾਂਗੀ, ਅੱਗੇ ਤੁਸੀਂ ਆਪਣਾ ਆਪਣਾ ਜਿੱਦਾਂ ਵੀ ਕਰਨਾ ਵਾ। ਸਭ ਤੋਂ ਪਹਿਲਾਂ ਕਮੀਜ਼ ਵਿਛਾ ਕੇ ਇਹਦਾ ਅਸੀਂ ਨਾਪ ਲੈਣਾ, ਲਾਗੇ ਕਮੀਜ਼ ਆ ਰੱਖ ਲਈਏ ਕਾਪੀ ਤੇ ਲਿਖੀ ਜਾਵਾਂਗੇ, ਫਿਰ ਸੌਖਾ ਹੋ ਜਾਏਗਾ।
ਅੱਜ ਤੋਂ ਯਾਦ ਰਹਿੰਦਾ ਵਾ।
ਹਾਂਜੀ, ਪਹਿਲਾਂ ਕਮੀਜ਼ ਦੀ ਲੰਬਾਈ ਦੇਖਣੀ ਆ। ਇਹਦੀ ਲੰਬਾਈ ਆ ਤਰਤਾਲੀ, ਤਰਤਾਲੀ ਯਾਨੀ ਕਿ ਤਰਤਾਲੀ ਤਿਆਰ ਲਿਖਣ ਲੱਗੀ ਆ। ਇਹਦੇ ਵਿੱਚ ਜਿਹੜਾ ਵਾਧਾ ਕਰਨਾ ਤਿੰਨ ਚਾਰ ਇੰਚ ਕੁਛ ਵੀ ਤੁਸੀਂ ਵਾਧਾ ਕਰ ਲਓ ਆਪਣੇ ਫੱਟੇ ਦੇ ਹਿਸਾਬ ਨਾਲ, ਤਿੰਨ ਇੰਚ ਵੀ ਹੋ ਜਾਂਦਾ, ਚਾਰ ਇੰਚ ਵੀ। ਤਰਤਾਲੀ ਆ ਤੇ ਤਰਤਾਲੀ ਤੋਂ ਵੱਧ ਰੱਖ ਲੈਣੇ ਆ ਅਸੀਂ ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ ਰੱਖ ਸਕਦੇ ਆ। ਜਿਹੜਾ ਘੇਰਾ ਵਾ ਉਹ ਇੱਕੀ ਤਿਆਰ ਆ, ਇਹਦਾ ਘੇਰਾ ਇੱਕੀ ਤਿਆਰ ਹੈ, ਇਹਨੂੰ ਤਿੰਨ ਇੰਚ ਵੱਧ ਰੱਖ ਲੈਣਾ। ਘੇਰਾ ਤਿੰਨ ਇੰਚ ਵੱਧ ਰੱਖਿਆ। ਜਿਹੜੀ ਆ ਕਮੀਜ਼ ਦੀ ਲੰਬਾਈ ਹੈ ਇਹਦੀ ਤਰਪਾਈ ਵਾਸਤੇ ਚਾਰ ਇੰਚ ਵੱਧ ਰੱਖਣਾ। ਬਾਕੀ ਇਹਦੀ ਲੰਬਾਈ ਵੇਖ ਲਈ। ਹੁਣ ਇਹਦੀ ਫਿਰ ਫਿਟਿੰਗ ਦੇਖਣੀ ਆ। ਨੌ ਤੇ ਨੌ ਅਠਾਰਾਂ ਤੇ ਇੱਕ ਉੱਨੀ, ਉੱਨੀ ਫਿਟਿੰਗ ਇਹਦੀ ਤਿਆਰ। ਫਿਟਿੰਗ ਉੱਨੀ ਤਿਆਰ ਹੋ ਗਈ ਆ। ਤੇ ਜਦੋਂ ਅਸੀਂ ਆਹ ਫਿਟਿੰਗ ਰੱਖਣੇ ਆ ਦੋ ਇੰਚ ਢਾਈ ਇੰਚ, ਇਹ ਤੁਸੀਂ ਆਪਣੀ ਮਰਜ਼ੀ ਨਾਲ ਕੱਪੜਾ ਵਾਧਾ ਰੱਖਣਾ ਕਿਉਂਕਿ ਕਈ ਵਾਰੀ ਖੋਲਣਾ ਪੈਂਦਾ ਆਪਣੇ ਸਰੀਰ ਦੇ ਹਿਸਾਬ ਦੇ ਨਾਲ। ਫਿਰ ਇਦੋਂ ਬਾਅਦ ਕਮਰ ਵੇਖ ਲੈਣੀ ਆ। ਕਮਰ ਸੋਲਾਂ, ਸਾਢੇ ਸੋਲਾਂ ਇਹਦੀ ਤਿਆਰ ਆ, ਸਾਢੇ ਸੋਲਾਂ। ਫਿਰ ਹਿੱਪ ਦੇਖ ਲੈਣੀ, ਹਿੱਪ ਜਿੱਥੇ ਆ ਤਰੀਜ਼ਾਂ ਹੁੰਦੀਆਂ ਇੱਥੇ ਹਿੱਪ ਆ ਇਹਦੀ ਸਾਢੇ ਵੀਹ, ਇੱਥੇ ਸਾਢੇ ਵੀਹ, ਵੀਹ, ਸਾਢੇ ਵੀਹ। ਤੇ ਜਿਹੜੀ ਤਰੀਜ਼ ਰੱਖਣੀ ਆ ਉਹ ਇੱਥੋਂ ਮੇਚ ਲੈਣਾ ਵਾ, ਇੱਥੋਂ ਬਾਂਹ ਦੇ ਥੱਲਿਓਂ ਜਿਹੜੀ ਫਿਟਿੰਗ ਤੋਂ ਲੈ ਕੇ ਇੱਥੋਂ ਨਾਪ ਲੈਣਾ ਵੀ ਕਿੰਨੀ ਲੰਬੀ ਤਰੀਜ਼ ਰੱਖਣੀ। ਇੱਥੇ ਪੰਦਰਾਂ ਵਾ, ਅੱਧਾ ਇੰਚ ਇੱਥੇ ਸੀਨ ਚਾਹੀ ਆ, ਸਾਢੇ ਪੰਦਰਾਂ ਰੱਖਦੀ ਹੁੰਦੀ ਮੈਂ, ਸਾਢੇ ਪੰਦਰਾਂ। ਤੁਸੀਂ ਆਪਣੇ ਮੇਚੇ ਦੇ ਹਿਸਾਬ ਨਾਲ ਜਿੰਨਾ ਜਿੰਨਾ ਤੁਹਾਡੇ ਕਮੀਜ਼ ਦਾ ਨਾਪ ਹੋਏਗਾ ਉਸ ਹਿਸਾਬ ਨਾਲ ਰੱਖ ਲੈਣੀ ਆ। ਅੱਗੇ ਆ ਗਿਆ ਤੀਰਾ। ਗਲੇ ਦੀ ਲੰਬਾਈ ਜਿਹੜੀ ਚੌੜਾਈ ਉਹ ਤੁਸੀਂ ਆਪਣੇ ਹਿਸਾਬ ਨਾਲ, ਕੋਈ ਗਲੇ ਵੱਡੇ ਪਾਉਂਦੇ ਆ, ਕੋਈ ਛੋਟੇ ਪਾਉਂਦੇ ਆ। ਮੇਰਾ ਛੇ ਹੁੰਦਾ ਏ, ਤਿਆਰ ਹੋ ਕੇ ਸਾਢੇ ਪੰਜ ਰਹਿ ਜਾਣਾ। ਤੇ ਪਿਛਲਾ ਵੀ ਇੰਨਾ ਕੀ ਹੁੰਦਾ ਵਾ, ਪੰਜ ਕੁ, ਪਿਛਲਾ ਵੀ ਇੰਨਾ ਕੀ ਆ, ਪੰਜ ਕੀ। ਇਹ ਗਲੇ ਦੀ ਲੰਬਾਈ ਛੇ ਤੇ ਪੰਜ ਅਗਲਾ ਪਿਛਲਾ। ਜਿਹੜਾ ਤੀਰਾ ਵਾ ਫਿਰ ਇੱਧਰਲੀ ਸਾਈਡ ਜਿਹੜੀ ਬੈਕ ਸਾਈਡ ਕਰਕੇ ਇਹਦਾ ਤੀਰਾ ਮਿਣਨਾ ਕਿੰਨਾ ਵਾ। ਤੀਰੇ ਦੀ ਬੜੀ ਪ੍ਰੋਬਲਮ ਹੁੰਦੀ ਕਈਆਂ ਨੂੰ ਵੀ ਤੀਰਾ ਕਿੱਦਾਂ ਹੀ ਮਿਣੀਏ। ਤੀਰਾ ਜਿਹੜਾ ਵਾ ਉਹ ਇਦਾਂ ਬਰਾਬਰ ਰੱਖ ਕੇ ਤੇ ਜਿਹੜੀ ਆ ਮੋਢੇ ਦੀ ਸੀਨ ਹੁੰਦੀ ਆ ਇੱਥੋਂ ਲੈ ਕੇ ਇਹ ਮੋਢੇ ਦੀ ਸੀਨ ਤੱਕ ਮਿਣਨਾ ਹੁੰਦਾ ਵਾ। ਇੱਥੋਂ ਆ ਸੀਨ ਤੱਕ ਜਿੰਨਾ ਆ ਇਹਦਾ ਵਾ ਸਾਢੇ ਕੁ ਤੇਰਾਂ ਤੀਰਾ, ਮਤਲਬ ਕਿ ਜਿੰਨਾ ਤੀਰਾ ਹੋਏ ਨਾ ਉਹਨੇ ਹਿਸਾਬ ਨਾਲ ਰੱਖੀਦਾ। ਇਹਦਾ ਵੱਧ ਘੱਟ ਘੱਟ ਹੀ ਰੱਖੀਦਾ, ਜੇ ਰੱਖਣਾ ਆਪਣੇ ਸਰੀਰ ਦੇ ਹਿਸਾਬ ਨਾਲ ਅੱਧਾ ਕੁ ਇੰਚ ਵੱਧ ਰੱਖ ਲਓ, ਨਹੀਂ ਤੇ ਜਿੰਨਾ ਤੀਰਾ ਹੋਏ ਪੂਰਾ ਪੂਰੀ ਪੂਰਾ ਪੂਰਾ ਹੀ ਰੱਖੀਦਾ ਵਾ। ਮੇਰਾ ਤੇਰਾਂ ਵਾ ਤੇ ਛੇ ਛੇ ਬਾਰਾਂ, ਸਾਢੇ ਛੇ ਤੇਰਾਂ, ਪੂਰਾ ਮੈਂ ਸਾਢੇ ਛੇ ਹੀ ਰੱਖਦੀ ਹੁੰਦੀ ਆ। ਜਿੰਨਾ ਇੱਥੇ ਆਏ ਓਨਾ ਹੀ ਮੈਂ ਤੀਰਾ ਰੱਖਦੀ ਆ।
ਇਹ ਤਿਆਰ ਸੂਟ ਦਾ ਵੀ ਜਿੰਨਾ ਆਏ।
ਹਾਂ, ਇਹ ਤਿਆਰ ਸੂਟ ਦਾ ਮਤਲਬ ਕਿ ਤੀਰਾ ਇੰਨਾ ਤੇਰਾਂ ਵਾ।
ਤੇ ਬਾਕੀ ਜੇ ਤੀਰੇ ਦਾ ਨਾ ਪਤਾ ਲੱਗੇ ਤੇ ਆ ਵੀ ਵੇਖ ਲਈਦੀ ਆਪਣੀ। ਕਈ ਗਲੇ ਦੀ ਚੌੜਾਈ ਢਾਈ ਰੱਖਦੇ ਆ, ਕਈ ਤਿੰਨ ਰੱਖਦੇ ਆ, ਮੈਂ ਢਾਈ ਰੱਖਣੀ ਆ। ਆਹ ਫੱਟੀ ਦਾ ਹਿਸਾਬ ਲਾ ਲਈਦਾ ਵਾ ਵੀ ਆਹ ਫੱਟੀ ਕਿੰਨੀ ਆ, ਫੱਟੀ ਤਿੰਨ ਵਾ, ਇਧਰੋਂ ਅੱਧਾ ਇੰਚ ਇਧਰੋਂ ਸੀਨ ਚ ਆ ਜਾਣੀ ਆ, ਸਾਢੇ ਤਿੰਨ ਹੋ ਗਈ। ਇਸ ਹਿਸਾਬ ਨਾਲ ਹੀ ਗਲੇ ਦੀ ਚੌੜਾਈ ਕੱਢ ਕੇ ਆਪਣੀ ਤੇ ਫੱਟੀ ਕੱਢ ਕੇ ਤੇ ਸਾਨੂੰ ਤੀਰੇ ਦਾ ਆਈਡੀਆ ਲੱਗ ਸਕਦਾ ਵੀ ਅਸੀਂ ਤੀਰਾ ਕਿੰਨਾ ਕੁ ਰੱਖਣਾ ਵਾ। ਬਾਕੀ ਮੋਢਾ ਫਿਰ ਰੱਖਣਾ ਵਾ, ਮੋਢਾ ਸਾਢੇ ਕੁ ਅੱਠ ਤਿਆਰ ਵਾ ਤੇ ਸਾਢੇ ਸੱਤ ਮੋਢਾ ਮੈਂ ਰੱਖਣੀ ਹੁੰਦੀ ਆ, ਤਿਆਰ ਸਾਢੇ ਅੱਠ ਹੋ ਜਾਂਦਾ ਵਾ, ਸਾਢੇ ਅੱਠ ਨੌ ਮੋਢਾ ਸਾਢੇ ਸੱਤ। ਜੇ ਸਾਢੇ ਛੇ ਤੀਰਾ ਵਾ, ਇੱਕ ਇੰਚ ਵੱਧ ਸਾਢੇ ਸੱਤ ਮੋਢਾ ਰੱਖੀਦਾ। ਬਾਕੀ ਜਿਹੜੀਆਂ ਪਲੇਟਾਂ ਪਾਉਣੀਆਂ ਉਹ ਫਿਰ ਬਾਅਦ ਵਿੱਚ ਦੱਸਾਂਗੇ ਵੀ ਪਲੇਟਾਂ ਜਿਹੜੀਆਂ ਵਿੱਚ ਕਿਵੇਂ ਪਾਈਦੀਆਂ ਵਾ। ਪਹਿਲਾਂ ਤੇ ਇਹਦਾ ਨਾਪ ਲੈ ਲਿਆ, ਫਿਰ ਬਾਂਹ ਰਹਿ ਗਈ। ਬਾਂਹ ਦੀ ਲੰਬਾਈ ਦੇਖਣੀ ਆ ਕਿੰਨੀ ਰੱਖਣੀ ਆ ਆਪਣੇ ਹਿਸਾਬ ਨਾਲ। ਇਹ ਅਠਾਰਾਂ ਤਿਆਰ ਆ ਤੇ ਜਿਹੜਾ ਬੁੱਕ ਵਾ ਇਹਦਾ, ਬੁੱਕ ਤੇ ਇਹਦਾ ਸਾਢੇ ਛੇ, ਉਦਾਂ ਤੁਸੀਂ ਆਪਣੇ ਹਿਸਾਬ ਨਾਲ ਜੇ ਛੋਟਾ ਰੱਖਣਾ ਸਾਢੇ ਪੰਜ, ਜੇ ਕਈ ਵਾਰੀ ਬਾਂਹ ਦੂਸਰੀ ਹੁੰਦੀ ਆ ਜਿਹੜੀ ਅੱਜ ਕੱਲ੍ਹ ਚੱਲੀਆਂ ਖੁੱਲੀਆਂ, ਉਹ ਆਪਣੇ ਹਿਸਾਬ ਨਾਲ ਤੁਸੀਂ ਬੁੱਕ ਰੱਖ ਸਕਦੇ ਹੋ। ਬਾਂਹ ਦੀ ਲੰਬਾਈ ਅਠਾਰਾਂ ਤਿਆਰ ਆ। ਚਲੋ ਬਸ ਹੁਣ ਕੱਟੀਏ, ਇਹਦਾ ਹੋ ਗਿਆ ਪੂਰਾ ਨਾਪ ਲੈ ਲਿਆ ਵਾ, ਹੁਣ ਇਹਦੀ ਕਟਾਈ ਸ਼ੁਰੂ ਕਰਦੇ ਆ। ਆਹ ਕਮੀਜ਼ ਵਿਛਾ ਲਿਆ, ਇਹ ਕੱਪੜਾ ਵਾ ਇਕੱਲੇ ਹੀ ਸ਼ਰਟ ਦਾ ਢਾਈ ਮੀਟਰ, ਇਸ ਕਰਕੇ ਵੱਖਰਾ ਵੱਖਰਾ ਰੱਖਿਆ ਵੀ ਚੰਗੀ ਤਰ੍ਹਾਂ ਸਮਝ ਆ ਜਾਏਗੀ। ਪਹਿਲਾਂ ਸ਼ਰਟ ਇਕੱਲੀ ਕੱਟਾਂਗੇ ਤੇ ਬਾਅਦ ਵਿੱਚ ਫਿਰ ਜੇ ਵਧੀਆ ਲੱਗੀ ਸਮਝ ਫਿਰ ਸਲਵਾਰ ਅਗਲੀ ਅਗਲੇ ਵਲੋਗ 'ਚ ਕੱਟਾਂਗੇ। ਇੱਕ ਮੈਂ ਹੋਰ ਗੱਲ ਦੱਸਣ ਲੱਗੀ ਹਾਂ ਵੀ ਜਿੱਦਾਂ ਕਈ ਵਾਰੀ ਨਾ ਪਹਿਲਾਂ ਪਹਿਲਾਂ ਰਿਵਾਜ ਹੁੰਦਾ, ਸਾਡੇ ਬੀਬੀ ਦੱਸਦੇ ਹੁੰਦੇ ਵੀ ਏਦਾਂ ਵੀ ਸੂਟ ਕੱਟ ਲਈਦਾ ਵਾ, ਤੇ ਜੇ ਕਿਸੇ ਨੂੰ ਵਧੀਆ ਲੱਗੇ ਤਰੀਕਾ, ਮੈਂ ਇੱਕ ਵਾਰੀ ਵੈਸੇ ਕੱਟਿਆ ਸੀ ਆਪਣਾ ਸੂਟ, ਵਧੀਆ ਕੱਟਿਆ ਗਿਆ ਸੀ। ਏਦਾਂ ਪੂਰਾ ਕੱਪੜੇ ਦੇ ਉੱਤੇ ਆਉਂ ਸੂਟ ਰੱਖ ਕੇ ਏਦਾਂ ਜਿੱਦਾਂ ਰੱਖਿਆ ਵਾ ਆਪਣਾ, ਮੈਂ ਤੇ ਵੈਸੇ ਦੱਸਣ ਲੱਗੀ ਆ। ਏਦਾਂ ਰੱਖ ਕੇ ਤੇ ਆ ਜਿਹੜੀ ਆ ਪੂਰੀ ਪੂਰੀ ਫਿਟਿੰਗ ਦੀ ਆਉਂ ਨਿਸ਼ਾਨੀ ਲਾ ਲਓ, ਤੇ ਇਧਰੋਂ ਵੀ ਆ ਤਰੀਜ ਦੀ ਨਿਸ਼ਾਨੀ ਲਾ ਕੇ ਤੇ ਇਧਰੋਂ ਦੋ ਇੰਚ ਇਧਰੋਂ ਕੱਪੜਾ ਵੱਧ ਰੱਖ ਲਓ, ਦੋ ਇਧਰੋਂ ਰੱਖ ਲਓ, ਬਾਕੀ ਵੀ ਦੋ ਦੋ ਰੱਖ ਲਓ, ਤੇ ਪੂਰੀ ਨਿਸ਼ਾਨੀ ਨਾਲ ਇਵੇਂ ਵੀ ਕਮੀਜ਼ ਕੱਟਿਆ ਜਾਂਦਾ ਟਾਈਮ ਪਾਸ ਵਾਸਤੇ। ਜਿੱਦਾਂ ਘਰ ਜਿਹੜੇ ਕੱਪੜੇ ਹੁੰਦੇ ਆਮ ਸਿੰਪਲ ਉਹ ਪਾਉਣੇ ਹੋਣ ਤੇ ਇਦਾਂ ਵੀ ਕੱਟੇ ਜਾ ਸਕਦੇ ਆ। ਬਾਕੀ ਆਹ ਨਿਸ਼ਾਨੀਆਂ ਮੈਂ ਲਾਈਆਂ ਵਾ ਸਿੱਧ ਪੁੱਠ ਵਾਸਤੇ ਵੀ ਸਿੱਧ ਪੁੱਠ ਦਾ ਪਤਾ ਲੱਗ ਜੇ, ਕੱਪੜਾ ਇੱਕੋ ਜਿਹਾ ਨਾ, ਤਾਂ ਕਰਕੇ ਵੀ ਸਿੱਧ ਪੁੱਠ ਦਾ ਪਤਾ ਲੱਗ ਜੇ ਤਾਂ ਨਿਸ਼ਾਨੀਆਂ ਲਾ ਲਈਆਂ। ਹੁਣ ਅਸੀਂ ਇਹਦੀ ਲੰਬਾਈ ਲਵਾਂਗੇ, ਕਮੀਜ਼ ਦੀ ਲੰਬਾਈ ਹੀ ਤਰਤਾਲੀ, ਤਿੰਨ ਚਾਰ ਪੰਜ ਛੇ।
ਜੋ ਪਹਿਲਾਂ ਉੱਥੇ ਲਿਖਿਆ ਉਸ ਹਿਸਾਬ ਨਾਲ ਕੱਟੀ ਜਾਣਾਗੇ।
ਹਾਂਜੀ ਹਾਂਜੀ, ਉਸੇ ਹਿਸਾਬ ਨਾਲ ਹੀ ਚਾਰ ਇੰਚ, ਹੁਣ ਜਿੱਦਾਂ ਤਰਤਾਲੀ ਆ, ਚਾਰ ਇੰਚ ਵੱਧ ਰੱਖ ਲੈਣਾ, ਚਾਰ ਇੰਚ ਵੱਧ ਰੱਖ ਲਿਆ। ਵੱਧ ਹੀ ਮੈਂ ਰੱਖ ਲੈਣੀ ਹੁੰਦੀ, ਕਈ ਵਾਰੀ ਗਾਂਹ ਪਿਛਾਂਹ ਕਾਣ ਕੂਣ ਵੀ ਆ ਜੇ ਤੇ ਫਿਰ ਉਹ ਘੇਰੇ 'ਚ ਕੱਟੀ ਜਾ ਸਕਦੀ ਆ। ਫਿਰ ਰੱਖ ਲੈਣਾ ਘੇਰਾ। ਲੰਬਾਈ ਵੇਖ ਲਈ, ਹੁਣ ਘੇਰਾ ਵੇਖਣਾ, ਉੱਥੇ ਇੱਕੀ ਆ ਤੇ ਇੱਥੇ ਰੱਖ ਲੈਣਾ ਤੇਈ ਚੌਵੀ ਰੱਖ ਲੈਣਾ।
ਉਹ ਤਿਆਰ ਇੱਕੀ ਤੋਂ ਤਿੰਨ ਇੰਚ ਵੱਧ ਰੱਖਣਾ ਵਾ।
ਹਾਂਜੀ, ਤਿੰਨ ਵੱਧ ਰੱਖ ਲਓ ਜਾਂ ਚਾਰ ਵੱਧ, ਜੇ ਪਾਈਪਿੰਗ ਲਗਾਉਣੀ ਆ ਤੇ ਫਿਰ ਥੋੜਾ ਜਿਹਾ ਵੱਧ ਰੱਖ ਲਓ, ਇਦਾਂ ਤਿੰਨ ਇੰਚ ਵੱਧ ਰੱਖ ਲੈਣਾ, ਚੌਵੀ ਰੱਖ ਲੈਣਾ। ਇਦਾਂ ਵਿੱਚ ਵਿੱਚ ਨਿਸ਼ਾਨੀਆਂ ਲਾ ਲਈਆਂ ਨਾ ਫਿਰ ਸੌਖਾ ਹੁੰਦਾ, ਜਿੱਦਾਂ ਨਵੇਂ ਸਮੇਂ ਨੇ ਕੱਟਣਾ ਹੋਏ ਨਾ ਫਿਰ ਇਦਾਂ ਵਿੱਚ ਥੋੜੇ ਥੋੜੇ ਨਿਸ਼ਾਨੀਆਂ ਲੱਗ ਜਾਣ ਫਿਰ ਕੰਮ ਸੌਖਾ ਹੋ ਜਾਂਦਾ, ਥੋੜੇ ਥੋੜੇ ਨਿਸ਼ਾਨੀਆਂ ਲੱਗ ਜਾਣ ਤੇ।
ਇਹ ਕਿੰਨਾ ਕੱਟਣੀ? ਚੌਵੀ ਚੌਵੀ ਕੱਟਣੀ?
ਇਹ ਚੌਵੀ ਚੌਵੀ ਜਿੱਦਾਂ ਘੇਰਾ ਲਿਆ ਨਾ, ਇਹ ਤੋੜ ਤੋੜੀ ਚੌਵੀ ਚੌਵੀ ਨਿਸ਼ਾਨੀ ਲਾਉਣੀ।
ਅੱਛਾ ਅੱਛਾ, ਸ਼ੁਰੂ ਤੋਂ। ਹਾਂ, ਆਹ ਕੱਪੜਾ ਦੀ ਕਟਿੰਗ ਹੋ ਗਈ।
ਹਾਂ, ਇਹ ਡਬਲ ਕੱਪੜਾ ਕੀਤਾ ਵਾ, ਢਾਈ ਮੀਟਰ ਕੱਪੜਾ ਸੀ, ਉਹਨੂੰ ਡਬਲ ਕਰ ਲਿਆ।
ਇਹ ਡਬਲ ਸਾਈਡ ਹੈ ਨਾ ਦੋਨੋਂ?
ਹੁਣ ਆਹ ਇਹਦੇ ਵਿੱਚ ਵਿੱਚ ਨਿਸ਼ਾਨੀਆਂ ਲਾਈਆਂ, ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਵਾ। ਇਹ ਨਿਸ਼ਾਨੀਆਂ ਤਾਂ ਲਾਈਆਂ ਵਾ ਵੀ ਇਹ ਸੌਖ ਹੋ ਜੇ, ਇਦਾਂ ਵੀ ਇੰਚੀ ਟੇਪ ਜਿਹੜਾ ਕਿ ਨਹੀਂ ਉਹਦੇ ਨਾਲ ਸੇਧ ਨਾ ਬਾਈ ਚਾਂਸ ਇੱਧਰ ਉੱਧਰ ਹੋ ਜੇ, ਨਿਸ਼ਾਨੀ ਸੌਖੀ ਲੱਗ ਜੇ। ਇਹਦੀ ਸੇਧ ਤੇ।
ਬੜਾ ਹੀ ਸੌਖਾ ਤਰੀਕਾ ਵਾ ਇਹ ਕਟਿੰਗ ਕਰਨ ਦਾ।
ਹਾਂ, ਸਿੰਪਲ ਸੌਖੇ ਤਰੀਕੇ ਨਾਲ ਕੱਟਿਆ ਜਾ ਸਕਦਾ। ਇਧਰੋਂ ਕਿੰਨਾ ਹੈ ਆਪਣਾ? ਸੰਤਾਲੀ। ਆਹ ਸੰਤਾਲੀ ਹੋ ਗਿਆ, ਇਹ ਤੋਂ ਇੱਕ ਡੇਢ ਇੰਚ ਵੱਧ ਕੱਪੜਾ ਵਾ। ਇਹ ਮੈਂ ਇੱਥੋਂ ਕੱਟਿਆ ਨਹੀਂ ਤਾਂ ਕਰਕੇ ਵੀ ਜੇ ਬਾਈ ਚਾਂਸ ਕਾਨ ਸਾਨ ਕੱਢਣੀ ਹੋਏ ਤੇ ਨਿਕਲ ਸਕਦੀ ਆ। ਤੇ ਜੇ ਕੱਪੜਾ ਜ਼ਿਆਦਾ ਆਪਣਾ ਬਚਦਾ ਹੋਏ, ਲੰਬਾਈ ਜ਼ਿਆਦਾ ਹੋਏ, ਫਿਰ ਅਸੀਂ ਇਧਰੋਂ ਸ਼ੁਰੂ ਕਰ ਸਕਦੇ ਵਨ ਤੋਂ ਲੈ ਕੇ ਜਿੰਨਾ ਰੱਖਣਾ ਰੱਖ ਲਓ। ਬਾਕੀ ਆ ਕਿਉਂਕਿ ਆਹ ਕੱਪੜਾ ਜੁੜਿਆ ਹੁੰਦਾ ਨਾ ਡਬਲ, ਇਹ ਵੱਡਾ ਕੱਪੜਾ ਫਿਰ ਕੰਮ ਆ ਸਕਦਾ ਵਾ। ਤੇ ਥੋੜਾ ਹੀ ਮੈਂ ਤਾਂ ਕਰਕੇ ਇਧਰੋਂ ਲੈ ਲਿਆ। ਹੁਣ ਲੰਬਾਈ ਵੀ ਹੋ ਗਈ ਆਪਣੀ ਤੇ ਚੌੜਾਈ ਵੀ ਹੋ ਗਈ। ਹੁਣ ਆਹ ਜਿਹੜੀ ਨਿਸ਼ਾਨੀ ਲਾਈ ਆ, ਇੱਥੋਂ ਸਿੱਧਾ ਸਿੱਧਾ ਕੱਟ ਦੇਣਾ ਕੱਪੜਾ।
ਇੱਕ ਵਾਰੀ ਸੂਟ ਰੱਖ ਕੇ ਦਿਖਾ ਲਓ ਤੇ ਮੈਂ ਥੋੜਾ ਜਿਹਾ ਸਮਝਣਾ ਚਾਹੁੰਦਾ। ਇੱਕ ਵਾਰੀ ਸੂਟ ਰੱਖੀ ਉੱਤੇ, ਰੱਖੀ ਸੀ ਵਾਲਾ।
ਤੁਸੀਂ ਜਾ ਸਿੱਖਣੀ? ਇਹ ਆਂਦੇ ਆ ਵੀ ਮੈਂ ਵੀ ਨਾਲੋਂ ਨਾਲ ਹੀ ਜਾ ਸਿੱਖਣੀ ਆ।
ਨਹੀਂ ਹੈ ਤੇ ਬੜਾ ਸੌਖਾ ਪ੍ਰੋਸੈਸ ਵਾ, ਸਿਰਫ ਸਮਝਣ ਦੀ ਲੋੜ ਹੈ ਇਹਨੂੰ।
ਹੈਂ, ਏਦਾਂ ਕਰਕੇ ਇਹ ਦੁਬਾਰਾ ਤੋਂ ਬਾਰ-ਬਾਰ ਤਾਂ ਦੱਸਣ ਡਿਆ ਵੀ ਚੰਗੀ ਤਰ੍ਹਾਂ ਸਮਝ ਆ ਜੇ ਕੱਲੀ ਕੱਲੀ ਗੱਲ ਦੀ।
ਬਸ ਆਹ ਸੂਟ
ਏਦਾਂ ਕਰਕੇ ਇਧਰੋਂ ਸੀਨ ਚ ਆ ਜਾਣਾ ਥੋੜਾ ਥੋੜਾ, ਤੇ ਇੰਨਾ ਕੁ ਰੱਖਿਆ ਵਾ ਥੱਲਿਓ, ਆ ਇੰਨਾ ਕੁ ਕੱਟਿਆ ਜਾਣਾ ਵਾ ਤੇ ਤਰਪਾਈ ਹੋ ਜਾਣੀ। ਜੇ ਬਾਈ ਚਾਂਸ ਵਿੱਚ ਕੋਈ ਡਿਜ਼ਾਈਨ ਪਾਉਣਾ ਹੋਇਆ, ਜੇ ਮੈਂ ਸੋਚਿਆ ਨਹੀਂ ਕੀ ਡਿਜ਼ਾਈਨ ਪਾਉਣਾ, ਕਈ ਵਾਰੀ ਲੈਸ ਹੁੰਦੀ ਮੈਂ ਉਹਨੂੰ ਨੱਪ ਕੇ ਲੈਸ ਲਾਉਣੀ ਪੈਂਦੀ, ਉਹ ਫਿਰ ਥੋੜਾ ਜਿਹਾ ਤਾਂ ਹੋ ਜਾਏਗਾ ਨਾ, ਇਸ ਕਰਕੇ ਥੋੜਾ ਜਿਹਾ ਮੈਂ ਵੱਧ ਰੱਖਿਆ ਵਾ।
ਲੈਸ ਲਾਉਣੀ ਹੋਏ ਕੋਈ,
ਬਾਕੀ ਆਹ ਪੂਰਾ ਪੂਰਾ ਆ ਗਿਆ, ਜਿੱਦਾਂ ਮੈਂ ਦੱਸਣ ਡਈ ਹਾਂ ਵੀ ਜੇ ਇੰਨਾ ਇੰਨਾ ਕਰਕੇ ਇਦਾਂ ਇਦਾਂ ਕਰਕੇ ਕੱਟਣਾ ਹੋਏ, ਉਹ ਵੀ ਕੱਟਿਆ ਜਾ ਸਕਦਾ ਸੂਟ ਇਦਾਂ ਵੀ। ਬਾਕੀ ਆਹ ਪੂਰਾ ਕੱਟ ਲੈਣਾ ਇੱਧਰਲੀ ਸਾਈਡ ਇੱਕ ਸਾਈਡ ਟੋਟੇ।
ਹਰੇਕ ਜਾਣੇ ਦਾ ਆਪਣਾ ਤਰੀਕਾ ਵਾ ਕੰਮ ਕਰਨ ਦਾ, ਇਹਦਾ ਤਰੀਕਾ ਇਹ ਆ।
ਹਾਂਜੀ, ਬਾਕੀ ਜਿਹੜੇ ਪੀਸਾਂ ਵਾਲਾ ਸੂਟ ਹੁੰਦਾ ਨਾ, ਇਹ ਸੌਖਾ ਤਾਂ ਕੱਟਿਆ ਜਾਂਦਾ ਵੀ ਇਹਦੇ ਵਿੱਚ ਸਲਵਾਰ ਦਾ ਕੋਈ ਝੰਜਟ ਨਹੀਂ ਹੁੰਦਾ। ਇਹਨੂੰ ਬਸ ਇਦਾਂ ਕਮੀਜ਼ ਕੱਟ ਲੈਣਾ, ਇੱਕ ਸਾਈਡ ਤੋਂ ਬਾਹਾਂ ਬਾਹਾਂ ਕੱਟ ਲੈਣੀਆਂ। ਜਿਹੜਾ ਪੂਰਾ ਸੂਟ ਹੋਏ ਉਹਦਾ ਥੋੜਾ ਜਿਹਾ ਹੁੰਦਾ ਤਾਂ ਉਹ ਵੀ ਸੌਖਾ ਵਾ, ਬਸ ਆਪਣਾ ਥੋੜਾ ਵੱਤਰ ਜਿਹਾ ਹੀ ਹੁੰਦਾ ਵਾ।
ਜਦੋਂ ਇੱਕ ਵਾਰੀ ਪਤਾ ਲੱਗ ਜੇ ਫਿਰ ਤੇ ਕੋਈ ਗੱਲ ਹੀ ਨਹੀਂ।
ਆਹੋ, ਚਲੋ ਆਹ ਬਾਹਾਂ ਹੋ ਗਈਆਂ, ਆਹ ਕਮੀਜ਼ ਹੋ ਗਿਆ।
ਬਾਹਾਂ ਕਿੱਥੇ ਗਈਆਂ?
ਇਹ ਬਾਹਾਂ ਬਾਅਦ ਚ ਕੱਟਦੀ ਆ।
ਅੱਛਾ ਅੱਛਾ,
ਹੁਣ ਇਹਨੂੰ ਦੋਹਰਾ ਕਰ ਦਿੰਨੇ ਆ, ਇਹਨੂੰ ਦੱਸਦੇ ਆ ਕਟਿੰਗ। ਹਾਂਜੀ, ਆਹ ਜਿਹੜਾ ਕੱਪੜਾ ਸੀ ਨਾ, ਇਹਨੂੰ ਹੁਣ ਫੋਲਡ ਕਰ ਲਿਆ। ਪਹਿਲਾਂ ਇਦਾਂ ਡਬਲ ਸੀ, ਬਾਅਦ ਵਿੱਚ ਇਹਨੂੰ ਇੱਧਰ ਨੂੰ ਕਰਕੇ ਤੇ ਫਿਰ ਫੋਲਡ ਕਰ ਲਿਆ ਵਾ। ਚਾਰ ਤੇਵਾਂ ਹੋ ਗਈਆਂ ਇਹਦੀਆਂ, ਯਾਨੀ ਕਿ ਜਿਹੜਾ ਆਹ ਜੁੜਿਆ ਪਾਸਾ ਹੁੰਦਾ ਵਾ, ਹੁਣ ਇੱਧਰਲੀ ਸਾਈਡ ਤੋਂ ਅਸੀਂ ਰੱਖਣਾ ਵਾ, ਇੱਧਰ ਗਲਾ ਰੱਖਣਾ, ਤੀਰਾ ਇੱਧਰੋਂ ਸ਼ੁਰੂ ਕਰਨਾ ਲੈਣਾ। ਇੱਧਰ ਨੂੰ ਗਲੇ ਆਪਣੇ ਦੀ ਚੌੜਾਈ ਹੁੰਦੀ ਆ, ਮੇਰੇ ਵਾਲੇ ਦੀ ਢਾਈ ਹੁੰਦੀ ਆ, ਉਦਾਂ ਆਪਣੇ ਆਪਣੇ ਹੁੰਦਾ, ਕਈ ਤਿੰਨ ਰੱਖ ਲੈਂਦੇ ਨੇ, ਕਈ ਪੌਣੇ ਤਿੰਨ ਰੱਖਦੇ ਨੇ। ਮੈਂ ਢਾਈ ਰੱਖਦੀ ਆ ਤੇ ਜਿਹੜਾ ਤੀਰਾ ਹੁੰਦਾ ਵਾ ਇਹ ਸਾਢੇ ਛੇ ਹੁੰਦਾ।
ਜਿੱਧਰਲੇ ਪਾਸੇ ਕੱਪੜਾ ਜੁੜਿਆ ਮੁੰਡਿਆ ਉਧਰੋਂ ਕੱਟਣਾ ਸ਼ੁਰੂ ਕਰਨਾ।
ਹਾਂਜੀ, ਢਾਈ ਆ ਹੁਣ ਢਾਈ ਆ। ਜਿਵੇਂ ਇਹਦੇ ਵਿੱਚ ਮੈਂ ਪੱਟੀ ਵੇਖੀ ਸੀ, ਮੇਰੀ ਤਿੰਨ ਕੁ ਆਈ ਆ। ਇੱਥੋਂ ਆ ਸਾਢੇ ਛੇ ਆ, ਆ ਜਿਹੜਾ ਅੱਧਾ ਇੰਚ ਜਿਹੜਾ ਇਹ ਸੀਨ ਚ ਆ ਜਾਣਾ, ਛੇ ਰਹਿ ਗਿਆ। ਉਧਰੋਂ ਇੱਕ ਦੋ ਤਿੰਨ, ਆ ਜਿਹੜੇ ਤਿੰਨ ਜਿਹੜੇ ਆ ਇਹ ਹੋ ਗਏ ਆਪਣੇ ਤਿੰਨ, ਸਵਾ ਤਿੰਨ, ਸਵਾ ਕੁ ਤਿੰਨ ਹੀ ਆ ਪੱਟੀ ਜਿਹੜੀ ਕਮੀਜ਼ ਦੀ, ਸਵਾ ਤਿੰਨ ਹੋ ਗਿਆ। ਬਾਕੀ ਜਿਹੜਾ ਆ ਵਾ ਇੱਧਰ ਆ ਗਲਾ ਰਹਿ ਗਿਆ, ਇੱਧਰੋਂ ਵੀ ਥੋੜਾ ਜਿਹਾ ਸੀਨ ਚ ਆਉਣਾ ਵਾ, ਇਸ ਕਰਕੇ ਆ ਪੂਰਾ ਪੂਰਾ ਗਲਾ ਤੇ ਆ ਪੂਰੀ ਪੱਟੀ ਹੋ ਗਈ। ਇੱਥੋਂ ਤੀਰੇ ਤੇ ਥੋੜਾ ਜਿਹਾ ਹੁੰਦਾ ਵਾ, ਬਾਕੀ ਬਿਲਕੁਲ ਸਹੀ ਆਪਣੇ ਆਪਣੇ ਗਲੇ ਦੇ ਹਿਸਾਬ ਨਾਲ। ਜੇ ਕਿਸੇ ਨੇ ਚੌੜਾ ਪਾਉਣਾ, ਕਈ ਪੱਟੀ ਛੋਟੀ ਰੱਖਦੇ ਇਹਦੇ ਵਿੱਚ, ਉਸ ਹਿਸਾਬ ਨਾਲ ਹੁੰਦਾ ਵਾ। ਢਾਈ ਗਲਾ ਰੱਖਿਆ, ਸਾਢੇ ਛੇ ਤੀਰਾ ਰੱਖਿਆ, ਇੱਧਰ ਨੂੰ ਠਾਹ ਨੂੰ ਸਾਢੇ ਸੱਤ ਮੋਢਾ ਰੱਖ ਲੈਣਾ। ਜਿੰਨਾ ਤੁਹਾਡਾ ਮੇਚਾ ਵਾ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ। ਸਾਢੇ ਛੇ ਇੱਥੇ ਆ।
ਇਹ ਗਲੇ ਦੀ ਕਟਿੰਗ ਵੀ ਹੋ ਗਈ।
ਇਹ ਮੋਢੇ ਦੀ ਕਟਿੰਗ ਇੱਧਰੋਂ ਡੇਢ ਇੰਚ ਛੱਡ ਲੈਣਾ ਇਵੇਂ ਕਰਕੇ।
ਅੱਛਾ, ਗੋਲ ਇਦਾਂ ਕਰਨਾ।
ਹਾਂ, ਆਹ ਡੇਢ ਇੰਚ ਇਦਾਂ ਕਰਕੇ ਤੇ ਇਧਰੋਂ ਗਲਾਈ ਪਾ ਦੇਣੀ ਹੈ। ਜੇ ਇਦਾਂ ਨਹੀਂ ਪਤਾ ਲੱਗਦਾ, ਮੈਂ ਕਿਉਂਕਿ ਸੌਖੇ ਤਰੀਕੇ ਨਾਲ ਪਾ ਲੈਣੀ, ਮੇਰੀ ਹੁਣ ਆਦਤ ਬਣ ਗਈ ਆ, ਨਹੀਂ ਤੇ ਇਦਾਂ ਗਲਾਈ ਪਾ ਸਕਦੇ ਆ ਅਸੀਂ। ਆਪਣੀ ਫਿਟਿੰਗ ਕਿੰਨੀ ਰੱਖੀ ਸੀ ਮੈਂ? ਉੱਨੀ, ਨੌ ਤੋਂ ਨੌ ਅਠਾਰਾਂ, ਸਾਢੇ ਨੌ ਉੱਨੀ। ਇੱਥੇ ਫਿਟਿੰਗ ਤੇ ਨਿਸ਼ਾਨੀ ਲਾਉਣੀ ਆ। ਇਧਰੋਂ ਜਿਹੜਾ ਵਾ ਆਹ ਸਾਢੇ ਸੱਤ ਲਿਆ ਵਾ, ਇਹਦਾ ਅੱਧ ਕਰਨਾ, ਤਿੰਨ ਛੇ ਸੱਤ, ਇੱਥੇ ਸਾਢੇ ਕੁ ਤਿੰਨ ਤੇ ਰੱਖ ਲੈਣਾ ਵਾ। ਸਾਢੇ ਕੁ ਤਿੰਨ ਤੋਂ ਉਧਰੋਂ ਆ ਫਿਟਿੰਗ ਜਿਹੜੀ ਆ, ਇੱਥੇ ਡੇਢ ਇੰਚ ਦੀ ਨਿਸ਼ਾਨੀ ਲਾਈ ਆ। ਇੱਥੋਂ ਜਿਹੜੀ ਆ ਇਹਦੀ ਸਿੱਧੀ ਆ ਗੁਲਾਈ ਸ਼ੇਪ ਇੱਥੋਂ ਹੁੰਦਿਆਂ ਹੋਏ ਆ ਫਿਟਿੰਗ ਤੱਕ ਜਾਣੀ ਆ, ਆ ਗੁਲਾਈ ਆ ਜਾਣੀ। ਜਿਹੜੀ ਅਗਲੇ ਮੋਢੇ ਦੀ ਕਾਟ ਪਾਉਣੀ ਹੁੰਦੀ ਆ, ਇਹ ਹੁੰਦੀ ਆ ਇੱਥੋਂ ਜਿਹੜੀ ਗਲੇ ਦੀ ਲੰਬਾਈ ਜਿੰਨੀ ਮੈਂ ਰੱਖੀ ਆ ਛੇ, ਤੇ ਇੱਥੋਂ ਲੈ ਕੇ ਇੱਥੇ ਤੱਕ ਸਾਢੇ ਛੇ ਤੀਰਾ ਵਾ, ਅੱਧਾ ਇੰਚ ਕਾਟ ਵਧਾ ਲੈਣੀ। ਕਈਆਂ ਦੀ ਕਾਟ ਇਹ ਆਪਣੇ ਸਰੀਰ ਦਾ ਹਿਸਾਬ ਹੁੰਦਾ, ਕਈਆਂ ਦੀ ਡੂੰਘੀ ਕਾਟ ਪੈਂਦੀ ਹੈ, ਇੱਕ ਇੰਚ ਵੀ ਪੈਂਦੀ ਆ, ਤੇ ਮੈਂ ਅੱਧੇ ਦੀ ਪਾਉਣੀ ਆ। ਫਿਰ ਇਹਦੀ ਵੀ ਇੱਥੋਂ ਸ਼ੁਰੂ ਕਰਕੇ ਗੁਲਾਈ ਜਿਹੜੀ ਆ ਇੱਧਰ ਨੂੰ ਸ਼ੇਪ ਦਿੰਦਿਆਂ ਹੋਇਆ ਇੱਧਰ ਨੂੰ ਚੱਲ ਜਾਣਾ। ਆਹ ਜਿਹੜੀ ਅਗਲੇ ਗਲੇ ਦੀ ਕਾਟ ਵਾ, ਅਗਲੇ ਪਰਦੇ ਦੀ, ਆਹ ਜਿਹੜੀ ਹੈ ਪਿਛਲੇ ਪਰਦੇ ਦੀ ਕਾਟ ਆ। ਜਿਹੜੀ ਗਲੇ ਦੀ ਲੰਬਾਈ ਆ ਇਹ ਇੱਧਰੋਂ ਉੱਪਰੋਂ ਢਾਈ ਮਿਣਿਆ ਵਾ, ਹੇਠੋਂ ਵੀ ਢਾਈ ਮਿਣ ਕੇ ਤੇ ਛੇ ਰੱਖ ਲੈਣਾ ਇੱਧਰ ਨੂੰ। ਵੈਸੇ ਤੇ ਆ ਬੁਕਰਮ ਵਾਲਾ ਗਲਾ ਹੁੰਦਾ, ਵੈਸੇ ਮੈਂ ਨਿਸ਼ਾਨੀ ਲਾ ਕੇ ਦੱਸਣ ਡਈ ਆ, ਗਲਾ ਅਸੀਂ ਬੁਕਰਮ ਵਾਲਾ ਹੀ ਰੱਖਣਾ ਵਾ। ਇਹਦੀ ਕਾਟ ਪਾਉਣੀ ਅੱਧੇ ਇੰਚ ਦੀ। ਜਦੋਂ ਮੈਂ ਸਿਲਾਈ ਸਿੱਖੀ ਨਾ ਉਦੋਂ ਐਵੇਂ ਹੀ ਸਿਖਾਉਂਦੇ ਸੀ ਸੇਮ ਸੇਮ। ਹੁਣ ਕਈ ਰੂਲ ਚੇਂਜ ਹੋ ਗਏ ਆ, ਉਹਦੇ ਹਿਸਾਬ ਨਾਲ ਆਪਣਾ ਬਦਲਦੇ ਰਹਿੰਦੇ ਆ ਕੋਈ ਨਾ ਕੋਈ ਲੁੱਕ, ਕਾਫੀ ਫਰਕ ਪਿਆ ਵਾ। ਫਿਟਿੰਗ ਦੀ ਨਿਸ਼ਾਨੀ ਲਾ ਲਈ ਆ, ਇੱਥੋਂ ਲਾਉਣੀ ਆ ਅੱਧੇ ਇੰਚ ਦੀ ਕਾਟ ਦੀ ਨਿਸ਼ਾਨੀ ਵੀ। ਇੱਥੋਂ ਕਾਟ ਦੀ ਨਿਸ਼ਾਨੀ ਲਾ ਕੇ ਟੇਢੀ ਟੇਢੀ ਨਿਸ਼ਾਨੀ ਲਾ ਦੇਣੀ ਇੱਧਰ ਨੂੰ। ਹੁਣ ਫਿਟਿੰਗ ਤੇ ਕਮਰ ਦੀ ਨਿਸ਼ਾਨੀ ਲਾਉਣੀ, ਇੱਥੋਂ ਛੇ ਛੱਡ ਕੇ ਛੇ ਸਾਢੇ ਛੇ ਛੱਡ ਲਓ, ਕਮਰ ਹੀ ਆਪਣੀ ਸਾਢੇ ਸੋਲਾਂ, ਅੱਠ ਅੱਠ ਸੋਲਾਂ, ਸਾਢੇ ਕੁ ਅੱਠ ਤੇ ਲਾ ਦਈਏ। ਉਹ ਵੀ ਪੈਣੀਆਂ, ਪਲੇਟਾਂ ਵੀ ਪੈਣੀਆਂ। ਇੱਕ ਵਾਰੀ ਪਲੇਟਾਂ ਪਾ ਕੇ ਜਿਹੜੇ ਆਪਣੇ ਹੁੰਦੇ ਆ ਇੱਥੇ ਪਲੇਟ ਪਾ ਕੇ ਫੇਰ ਬਾਅਦ ਵਿੱਚ ਫਿਟਿੰਗ ਦੀ ਨਿਸ਼ਾਨੀ ਮਿਣ ਕੇ ਦੁਬਾਰਾ ਤੋਂ ਲਾਵਾਂਗੇ। ਪਲੇਟ 'ਚ ਵੀ ਆਉਣਾ ਹੁੰਦਾ। ਇੱਥੇ ਹੀ ਪੰਦਰਾਂ, ਸਾਢੇ ਪੰਦਰਾਂ ਛੱਡਿਆ, ਹਿੱਪ ਦੀ ਨਿਸ਼ਾਨੀ ਜਿਹੜੀ ਹੁੰਦੀ ਆ। ਤਰੀਜ ਉੱਪਰ ਇੱਥੋਂ ਸਾਢੇ ਪੰਦਰਾਂ ਛੱਡ ਕੇ ਜਿਹੜੀ ਹਿੱਪ ਦੀ ਨਿਸ਼ਾਨੀ ਲਾਉਣੀ ਉਹ ਹੀ ਸਾਢੇ ਵੀਹ, ਦਸ ਦਸ ਵੀਹ ਤੇ ਇੱਕ ਸਾਢੇ ਦਸ, ਇੱਥੇ ਸਾਢੇ ਵੀਹ ਆ ਹੋ ਗਈ ਹਿੱਪ। ਹੁਣ ਫਿਟਿੰਗ ਤੋਂ ਜਿਹੜੀ ਆ ਉਹ ਕਮਰ ਨੂੰ ਮੇਚ ਲੈਣਾ ਇਦਾਂ, ਤੇ ਕਮਰ ਤੋਂ ਜਿਹੜੀ ਆ ਇਹ ਹਿੱਪ ਤੱਕ ਮੇਲ ਦੇਣਾ ਇਦਾਂ। ਚਲ ਆਹ ਹੋ ਗਈ ਆਪਣੀ ਨਿਸ਼ਾਨੀ ਐਨ। ਹੁਣ ਆਹ ਕੰਮ ਕਿੰਨਾ ਬਚਿਆ ਵਾ, ਡੇਢ ਇੰਚ ਇੱਧਰ ਵਾ, ਡੇਢ ਕੁ ਇੱਥੋਂ ਛੱਡ ਲੈਣ, ਡੇਢ ਛੱਡ ਲਓ, ਦੋ ਛੱਡ ਲਓ, ਇੱਥੋਂ ਵੀ ਦੋ ਕੁ ਛੱਡ ਲਓ, ਥੋੜ੍ਹੀ ਐਂ ਕਰਕੇ ਸ਼ੇਪ ਬਣ ਜਾਂਦੀ ਹੈ। ਇਹਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਆ। ਹੁਣ ਜਿਹੜੇ ਪਲੇਟ ਪਾਉਣੇ ਆ ਉਹ ਦੱਸਦੀ ਆ। ਇੱਥੋਂ ਸ਼ੁਰੂ ਤੋਂ ਸ਼ੁਰੂ ਕਰਨੇ ਆ ਤੇ ਬਾਰਾਂ ਰੱਖਣੇ ਆ। ਕਈ ਬਾਰਾਂ ਰੱਖਦੇ, ਕਈ ਸਾਢੇ ਬਾਰਾਂ, ਕਈ ਗਿਆਰਾਂ, ਇਹ ਆਪਣੇ ਆਪਣੇ ਸਰੀਰ ਦੇ ਹਿਸਾਬ ਨਾਲ। ਇੱਧਰੋਂ ਸਾਢੇ ਤਿੰਨ ਛੱਡਣਾ, ਜਿਹੜਾ ਭਾਰਾ ਸਰੀਰ ਹੋਇਆ ਉਹਦਾ ਚਾਰ ਵੀ ਛੱਡ ਲਈਦਾ। ਸਾਢੇ ਤਿੰਨ, ਸਾਢੇ ਤਿੰਨ, ਇੱਥੋਂ ਲੰਬਾਈ ਰੱਖਣੀ ਆ, ਛੇ ਰੱਖ ਲਓ ਜਾਂ ਸੱਤ ਰੱਖ ਲਓ, ਮੈਂ ਸੱਤ ਰੱਖਦੀ ਆ। ਸਾਢੇ ਤਿੰਨ ਦਾ ਅੱਧ ਆਹ ਪਲੇਟ ਵਾ, ਇੱਥੇ ਅੱਧੇ ਕੁ ਇੰਚ ਦਾ ਹੁੰਦਾ ਵਾ, ਬਿਲਕੁਲ ਅੱਧੇ ਇੰਚ ਦੀ ਉਂਗਲ ਨਿਸ਼ਾਨੀ ਹੁੰਦੀ ਆ ਜਿਹੜੀ। ਤੇ ਆਹ ਜਿਹੜੀ ਆ ਇਹ ਜੇ ਅਸੀਂ ਡਰਾ ਕਰੀਏ ਨਾ ਅਖਬਾਰ ਤੇ, ਫਿਰ ਪੈਨਸਲ ਬਰੀਕ ਹੁੰਦੀ ਆ, ਉਹਦੇ ਨਾਲ ਵਧੀਆ ਤਰੀਕੇ ਨਾਲ ਹੋ ਜਾਂਦਾ। ਚਾਕ ਵਾ ਨਾ ਇਹ ਮੋਟਾ ਵਾ, ਇਸ ਕਰਕੇ ਲੀਕਾਂ ਜ਼ਿਆਦਾ ਪੈ ਜਾਂਦੀਆਂ। ਹੁਣ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਸਮਝਾ ਦਾਂ। ਹਾਂਜੀ, ਸਾਰੀਆਂ ਨਿਸ਼ਾਨੀਆਂ ਲਾਤੀਆਂ ਵਾ, ਪਰ ਇਹ ਆ ਵੀ ਜਦੋਂ ਅਸੀਂ ਮੇਚ ਲੈਂਦੇ ਆ ਨਾ, ਨਾਪਾ ਲੈਂਦੇ, ਉਹ ਵੀ ਸੌਖਾ ਹੋ ਜਾਂਦਾ ਵਾ, ਤੇ ਜਦੋਂ ਨਿਸ਼ਾਨੀਆਂ ਲਾਉਣ ਲੱਗਿਆ ਨਾ ਇਹ ਥੋੜੀ ਜਿਹੀ ਕਨਫਿਊਜ਼ਨ ਹੋ ਜਾਂਦੀ ਆ, ਇਹ ਚੰਗੀ ਤਰ੍ਹਾਂ ਸਮਝਣਾ ਪੈਂਦਾ ਵਾ। ਮੈਂ
ਮੈਂ ਨਾ ਜਦੋਂ ਤੂੰ ਅਹ, ਨਾਪ ਲਿਖਣ ਡਈ ਉਦੋਂ ਵੀ ਮੈਨੂੰ ਪਤਾ ਲੱਗ ਗਿਆ ਸੀ, ਜਦੋਂ ਨਿਸ਼ਾਨੀਆਂ ਲਾਈਆਂ ਉਦੋਂ ਵੀ ਪਤਾ ਲੱਗ ਗਿਆ, ਜਿੱਦਾਂ ਜਿੱਦਾਂ ਸੂਟ ਦਾ ਨਾਪ ਲਿਆ ਵਾ ਉਹਦਾ ਤੇ ਅੱਗੇ ਨਿਸ਼ਾਨੀਆਂ ਲਾਤੀਆਂ ਕੱਪੜੇ ਸੀਨ ਵਾਲੇ ਤੇ ਉਹ ਵੀ ਪਤਾ ਲੱਗ ਗਿਆ।
ਹਾਂ
ਇੱਥੇ ਆਣ ਕੇ ਇਹਦਾ ਗਿਣਤੀਆਂ ਮਿਣਤੀਆਂ 'ਚ ਕਨਫਿਊਜ਼ਨ ਹੋ ਗਈ।
ਅੱਛਾ, ਉਹ ਇਹੋ ਹੀ ਹੈ ਜੇ ਜਿਹੜਾ ਤੇ ਸਮਝਦਾਰ ਹੋਏ, ਜਿੱਦਾਂ ਮਤਲਬ ਕਿ ਜਿੰਨੇ ਪਹਿਲਾਂ ਵੀ ਸਿੱਖੀ, ਨਹੀਂ ਨਹੀਂ ਜਿਹਨੇ ਪਹਿਲਾਂ ਵੀ ਸਿੱਖੀ ਆ ਉਹਦੇ ਵਾਸਤੇ ਸੌਖਾ ਹੋ ਜਾਂਦਾ, ਜਿਹਨੇ ਪਹਿਲੀ ਵਾਰੀ ਸਿੱਖਣੀ ਹੋਏ ਨਾ ਉਹਨੂੰ ਥੋੜੀ ਕਨਫਿਊਜ਼ਨ ਹੁੰਦੀ ਆ।
ਸਮਝਦਾਰ ਨਹੀਂ ਮੈਂ, ਸਮਝਦਾਰ ਨਹੀਂ ਆ। ਬੇਸਿਕ ਜਿਹਨੂੰ ਮਾੜੇ ਮੋਟੇ ਆਉਂਦੇ ਆ ਹਨਾ, ਉਹ ਉਹ ਤੇ ਪਤਾ ਲੱਗ ਜੂਗਾ ਉਹਨੂੰ,
ਹਾਂ, ਕਿਉਂਕਿ ਇਹ ਕਮੀਜ਼ ਦੀ ਫਿਟਿੰਗ ਤੇ ਹੀ ਸਾਰੀ ਸੂਟ ਦੀ ਆਪਣੀ ਹੁੰਦੀ ਆ। ਜੇ ਫਿਟਿੰਗ ਵਧੀਆ ਆ ਗਈ ਆ, ਸਵਾਈ ਵਧੀਆ, ਸਟਿਚਿੰਗ ਵਧੀਆ ਹੋਈ ਆ, ਤੇ ਫੇਰ ਹੀ ਵਧੀਆ। ਤੁਸੀਂ ਵੇਂਦੇ ਹੀ ਹੋ ਜਦ ਜਿਹੜੇ ਅਸੀਂ ਆਪ ਕੱਪੜੇ ਪਾਉਂਦੇ ਆ, ਮੈਂ ਆਪੇ ਸੀ ਕੇ ਪਾਉਂਦੀ ਆ, ਤੇ ਸਭ ਕੁਝ ਪਰਫੈਕਟ ਹੀ ਹੁੰਦਾ ਵਾ। ਇੱਕ ਵਾਰੀ ਫੇਰ ਮੈਂ ਟਰਾਈ ਕਰਦੀ ਆ ਦੱਸਣ ਦੀ ਹਨਾ ਵੀ ਕਿੱਦਾਂ ਕਿੱਦਾਂ ਕੀਤਾ ਵਾ, ਤੇ ਕੋਈ ਗੱਲ ਨਹੀਂ ਜੇ ਨਾ ਸਮਝ ਲੱਗੇਗੀ ਤੇ ਤੁਸੀਂ ਦੱਸਿਓ ਤਾਂ ਅਸੀਂ ਫੇਰ ਦੁਬਾਰਾ ਤੋਂ ਸਮਝਾਵਾਂਗੇ ਹੌਲੀ ਹੌਲੀ। ਇਦਾਂ ਜਦੋਂ ਮੇਰੇ ਕੋਲ ਪਹਿਲੀ ਵਾਰੀ ਕੁੜੀਆਂ ਸਿਲਾਈ ਸਿੱਖਣ ਆਉਂਦੀਆਂ ਹੁੰਦੀਆਂ ਸੀ ਬੱਚੀਆਂ, ਤੇ ਉਹਨਾਂ ਨੂੰ ਵੀ ਇਦਾਂ ਹੀ ਬਾਰ-ਬਾਰ ਸਮਝਾਉਣਾ ਪੈਂਦਾ ਹੁੰਦਾ ਸੀ, ਤੇ ਪਰ ਉਹ ਸਿੱਖ ਜਾਂਦੀਆਂ ਸੀ।
ਕਿਉਂਕਿ ਕੋਲ ਹੋਏ ਤੇ ਗੱਲ ਹੋਰ ਹੁੰਦੀ ਆ, ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ ਆ।
ਹਾਂਜੀ
ਐਦਾਂ ਕਿਸੇ ਨੂੰ ਅਹ, ਵਲੌਗ ਬਣਾ ਕੇ ਦੱਸਣਾ, ਕਿਉਂਕਿ ਉਹ 'ਚ ਤਾਂ ਅਸੀਂ ਇਹ 'ਚ ਸਿਰਫ ਅਸੀਂ ਬੋਲਣਾ ਹੁੰਦਾ ਵਾ, ਕਿਸੇ ਨੇ ਕੁਐਸਚਨ ਨਹੀਂ ਕਰਨਾ, ਅਸੀਂ ਆਪ ਹੀ ਬੋਲੀ ਜਾਣਾ।
ਹਾਂਜੀ,
ਪਰ ਉੱਥੇ ਜਦੋਂ ਕਿਸੇ ਨੂੰ ਸਮਝ ਨਾ ਲੱਗੂਗੀ, ਉਸੇ ਵੇਲੇ ਫਟ ਅਗਲਾ ਕਹਿ ਦੂਗਾ ਵੀ ਮੈਨੂੰ ਇੱਥੋਂ ਸਮਝਾਓ।
ਚੱਲ ਆ ਇੱਕ ਵਾਰੀ ਫੇਰ ਦੱਸ ਦਿੰਨੀ ਆ ਵੀ ਕਮੀਜ਼ ਦੀ ਲੰਬਾਈ ਲਈ ਆ ਉਨਤਾਲੀ ਤਿਆਰ, ਉਨਤਾਲੀ ਨਹੀਂ ਤਰਤਾਲੀ, ਤਰਤਾਲੀ ਤਿਆਰ, ਘੇਰਾ ਲਿਆ ਇੱਕੀ ਤਿਆਰ, ਇਹਦੇ ਵਿੱਚੋਂ ਤਿੰਨ ਇੰਚ ਵੱਧ ਰੱਖਿਆ ਤੇ ਜਿਹੜੀ ਤਰਪਾਈ ਉਹ ਚਾਰ ਇੰਚ ਵੱਧ ਰੱਖੀ ਆ।
ਤਰਤਾਲੀ
ਬਾਕੀ ਇਹਦੀ ਕਮੀਜ਼ ਦਾ ਤੀਰਾ ਰੱਖਿਆ ਤਿਆਰ, ਤੀਰਾ ਸਾਢੇ ਛੇ ਤੀਰਾ ਰੱਖਿਆ, ਢਾਈ ਜਿਹੜੀ ਉਹ ਗਲੇ ਦੀ ਚੌੜਾਈ ਰੱਖੀ ਆ। ਇਧਰੋਂ ਸਾਢੇ ਸੱਤ ਮੋਢਾ ਰੱਖਿਆ ਵਾ ਤੇ ਆ ਅੱਧਾ ਇੰਚ ਇੱਥੇ ਰੱਖ ਕੇ ਤੇ ਇੱਥੋਂ ਇਹਦੇ ਨਾਲ ਕਾਟ ਪਾਤੀ ਆ। ਬਾਕੀ ਗਲੇ ਦੀ ਲੰਬਾਈ ਛੇ ਰੱਖੀ ਅਗਲੇ ਦੀ, ਪਿਛਲੇ ਦੀ ਜਿਹੜੀ ਆ ਉਹ ਜਿੰਨੀ ਤੁਸੀਂ ਰੱਖਣੀ ਆ ਚਾਰ ਪੰਜ, ਮੈਂ ਸਾਢੇ ਕੁ ਚਾਰ ਰੱਖਦੀ ਹੁੰਨੀ ਆ, ਸਾਢੇ ਚਾਰ ਰੱਖੀ ਪਿਛਲੇ ਦੀ। ਬਾਕੀ ਕਮੀਜ਼ ਦੀ ਫਿਟਿੰਗ ਫਿਰ ਰੱਖੀ, ਫਿਟਿੰਗ ਆਪਣੀ ਜਿੰਨੀ ਤੁਹਾਡੀ ਹੁੰਦੀ ਆ ਉਨੀ ਰੱਖਣੀ ਆ, ਸਾਢੇ ਨੌ ਰੱਖੀ ਮੈਂ। ਕਮਰ ਜਿਹੜੀ ਆ ਉਹ ਰੱਖੀ ਆ ਸਾਢੇ ਅੱਠ ਤੇ ਜਿਹੜੀ ਹਿੱਪ ਵਾ ਉਹ ਸਾਢੇ ਵੀਹ ਰੱਖੀ ਆ। ਜਿਹੜੀ ਤਰੀਜ ਉੱਪਰੋਂ ਛੱਡਣੀ ਆ ਉਹ ਰੱਖੀ ਆ ਸਾਢੇ ਪੰਦਰਾਂ, ਛੱਡ ਕੇ ਇੱਥੇ ਤਰੀਜ ਰੱਖੀ, ਜਿਹੜੀ ਹਿੱਪ ਦੀ ਨਿਸ਼ਾਨੀ ਲਾਈ ਉਹ ਵਾਲੀ। ਬਾਕੀ ਇਹਦੀ ਜਿਹੜੀ ਇੱਕ ਕਨਫਿਊਜ਼ਨ ਹੁੰਦੀ ਆ ਬਾਹਾਂ ਦੀ, ਜਿਹੜੀ ਆ ਗੁਲਾਈ ਪਾਉਣੀ ਹੁੰਦੀ ਆ, ਇਹ ਆ ਪਿਛਲੇ ਗਲੇ ਦੀ ਆ, ਆ ਜਿਹੜੀ ਨਿਸ਼ਾਨੀ ਇਹ ਅਗਲੇ ਅਗਲੇ ਮੋਢੇ ਦੀ, ਸੌਰੀ ਸੱਚ ਆ ਪਿਛਲੇ ਮੋਢੇ ਦੀ ਆ, ਅਗਲੇ ਮੋਢੇ ਦੀ। ਹੁਣ ਇਹਦੀ ਕਟਾਈ ਕਰਦੇ ਆ ਵੀ ਕਿੱਦਾਂ ਕਰਨੀ ਆ। ਹੁਣ ਅਸੀਂ ਕਟਿੰਗ ਕਰਾਂਗੇ। ਪਹਿਲਾਂ ਮੋਢੇ ਦੀ ਕਟਾਈ, ਜਿਹੜੀ ਆ ਪਿਛਲੀ ਨਿਸ਼ਾਨੀ ਆ ਨਾ, ਪਿਛਲੇ ਮੋਢੇ ਦੀ ਕਟਾਈ ਅਸੀਂ ਕਰ ਦੇਣੀ ਆ ਏਦਾਂ। ਫਿਰ ਆ ਜਿਹੜੀ ਇੱਧਰ ਨਿਸ਼ਾਨੀ ਲੱਗੀ ਫਿਟਿੰਗ ਦੇ ਲਾਗੇ, ਆਪਣੀ ਕਮਰ ਦੇ ਲਾਗੇ, ਇਹ ਇੱਧਰੋਂ ਕਟਾਈ ਕਰ ਦੇਣੀ ਆ ਹਿੱਪ ਤੱਕ ਏਦਾਂ, ਠੀਕ ਆ। ਹੁਣ ਜਿਹੜੀ ਆ ਅੱਧੇ ਇੰਚ ਦੀ ਕਾਟ ਪਾਈ ਆ, ਇਹ ਕਟਾਈ ਕਰਨੀ ਆ ਇੱਥੋਂ ਲੈ ਕੇ। ਇਹ ਕਾਟ ਪਾਉਣੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਇਹ ਕਾਟ ਪਾਵਾਂਗੇ ਕਈ ਵਾਰੀ ਸਾਡੇ ਮੋਢੇ ਜਿੱਦਾਂ ਡਿੱਗਦੇ ਆ ਨਾ, ਉਹ ਡਿੱਗਦੇ ਨਹੀਂ ਆ, ਫਿਰ ਸੈੱਟ ਰਹਿੰਦੇ ਆ। ਹੁਣ ਜਿਹੜਾ ਗਲਾ ਵਾ ਇਹ ਮੈਂ ਹਾਲੇ ਕੱਟਣਾ ਨਹੀਂ ਆ, ਕਿਉਂਕਿ ਇਹ ਬੁਕਰਮ ਵਾਲਾ ਗਲਾ ਵਾ, ਇਹ ਬਾਅਦ ਚ ਕੱਟਣਾ। ਜੇ ਸਿੰਪਲ ਵੀ ਬਣ ਜਾਂਦਾ ਵਾ ਕੋਰ ਲਾ ਕੇ। ਇੱਥੋਂ ਅਸੀਂ ਥੋੜਾ ਜਿਹਾ ਕੱਟ ਕੇ ਗਲੇ ਦੀ ਪਿਛਲਾ ਗਲਾ ਕੱਟ ਲੈਣਾ ਵਾ, ਅਗਲਾ ਨਹੀਂ ਕੱਟਣਾ। ਆਹ ਜਿਹੜਾ ਪੜਦਾ ਅਗਲਾ ਇਹਨੂੰ ਅਲੱਗ ਕਰ ਦੇਣਾ, ਆ ਪਿਛਲਾ ਅਲੱਗ ਕਰ ਦੇਣਾ ਵਾ ਤੇ ਜਿਹੜਾ ਅਗਲਾ ਵਾ ਇਹ ਮੋਢੇ ਦੀ ਕਾਟ ਪਾ ਲੈਣੀ ਆ ਬਰਾਬਰ ਰੱਖ ਕੇ। ਜਿਹੜੀ ਆ ਪਹਿਲੀ ਨਿਸ਼ਾਨੀ ਲਾਈ ਹੈ ਨਾ, ਇਹ ਅਗਲੇ ਮੋਢੇ ਦੀ ਕਾਟ ਆ, ਅੱਧੇ ਇੰਚ ਦੀ ਕਾਟ ਆ ਜਿਹੜੀ। ਚਲ ਆਹ ਗਲਾ ਜਿਹੜਾ ਇਹ ਬੁਕਰਮ ਵਾਲਾ ਵਾ, ਜਿਹੜਾ ਪਿਛਲਾ ਗਲਾ ਵਾ ਇਹ ਅਸੀਂ ਕੱਟ ਲੈਨੇ ਇਦਾਂ ਹੀ।
ਇਹ ਸਿੰਪਲ।
ਹਾਂ, ਕਈ ਤੇ ਇਹਦੇ ਵਿੱਚ ਵੀ ਬੁਕਰਮ ਪਾ ਲੈਂਦੇ ਆ, ਪਰ ਮੈਂ ਨੀ ਕਦੀ ਪਾਈ, ਇਦਾਂ ਹੀ ਸਿੰਪਲ ਹੀ ਕੱਟ ਲਈਦਾ। ਜਿਹਦੇ ਵਿੱਚ ਵੀ ਬੁਕਰਮ ਵਾਲਾ ਰੱਖਣਾ ਹੋਏ ਬਰੀਕ ਬਰੀਕ ਕੱਟ ਕੇ ਵੀ ਪਾ ਜਾਂਦਾ। ਇਹਦੀ ਨਿਸ਼ਾਨੀ ਲਾਈ ਇੱਥੋਂ ਢਾਈ ਤੇ ਇਧਰੋਂ ਰੱਖਿਆ ਸੀ ਚਾਰ, ਸਾਢੇ ਚਾਰ। ਆਹ ਹੇਠਾਂ ਨਿਸ਼ਾਨੀ ਲੱਗੀ ਵੀ ਹੈਗੀ ਵੈਸੇ ਫਿੱਕੀ ਫਿੱਕੀ। ਇੱਥੋਂ ਅੱਧੇ ਇੰਚ ਦੀ ਕਾਟ ਪਾਉਣੀ ਸੀ ਇੰਨੀ ਕੁ। ਇਹਨੂੰ ਸਿੰਪਲ ਸਿੱਧਾ ਕੱਟ ਲੈਣਾ ਇਦਾਂ।
ਚਲੋ ਆਹ ਪਿਛਲਾ ਗਲਾ ਹੋ ਗਿਆ, ਆਹ ਹੋ ਗਿਆ ਅਗਲਾ ਗਲਾ। ਅਗਲੇ ਗਲੇ ਨੂੰ ਬਾਅਦ ਚ ਕੱਟਾਂਗੇ ਬੁਕਰਮ ਲਾ ਕੇ। ਜਿਹੜੀਆਂ ਨਿਸ਼ਾਨੀਆਂ ਵਾ ਇਹ ਜਿੱਦਾਂ ਇੱਧਰ ਲੱਗੀਆਂ ਵਾ ਸੇਮ ਟੂ ਸੇਮ ਇੰਨੀ ਇੰਨੀ ਵਿੱਥ ਤੇ ਇਦਾਂ ਕਰਕੇ ਅਸੀਂ ਇੱਧਰ ਵੀ ਲਾ ਸਕਦੇ ਹਾਂ, ਇਦਾਂ ਲਾ ਲੈਣੀਆਂ ਵਾ। ਆਹ ਕਮਰ ਦੀ ਲਾ ਕੇ ਨਿਸ਼ਾਨੀ, ਫੇਰ ਇੱਥੋਂ ਹਿੱਪ ਦੀ ਲਾ ਲੈਣੀ ਆ। ਆਹ ਹਿੱਪ ਦੀ ਇੱਥੇ ਆ, ਇੱਥੋਂ ਇੱਥੇ
ਦੂਜੇ ਪਰਦੇ ਤੇ ਲਾਈ ਜਾਣੀ ਆ।
ਹਾਂ, ਦੂਸਰੀ ਸਾਈਡ ਤੇ ਜਿਹੜੇ ਇੱਧਰ ਨੂੰ ਰੱਖ ਕੇ ਨਿਸ਼ਾਨੀ ਲਾ ਲੈਣੀ, ਬਾਅਦ ਵਿੱਚ ਇੱਧਰ ਇੰਚੀ ਟੇਪ ਰੱਖ ਕੇ ਤੇ ਇੰਚੀ ਟੇਪ ਨਾਲ ਇਦਾਂ ਕਰਕੇ ਤੇ ਇੱਧਰੋਂ ਇਹਦੇ ਨਾਲ ਮਿਲਾ ਦੇਣਾ ਵਾ ਤੇ ਇੱਧਰੋਂ ਇਹਦੇ ਨਾਲ ਮਿਲਾ ਦੇਣਾ। ਇੱਧਰ ਵੀ ਨਿਸ਼ਾਨੀ ਲੱਗ ਗਈ ਆਪਣੇ ਆਪ ਹੀ। ਜਿਹੜੀ ਇਹਦੀ ਆ ਫਿਟਿੰਗ ਦੀ ਨਿਸ਼ ਇਹਦੀ ਆ ਕੀ ਬੋਲਦੇ ਇਹਨੂੰ, ਪਲੇਟਾਂ ਦੀ ਨਿਸ਼ਾਨੀ, ਉਹ ਵੀ ਇਦਾਂ ਹੀ ਲਾ ਲੈਣੀ ਆ। ਇੱਧਰੋਂ ਉਂਗਲ ਰੱਖ ਕੇ ਇੱਧਰ ਨਿਸ਼ਾਨੀ ਲਾ ਲੈਣੀ ਆ, ਇੱਧਰ ਵੀ ਲਾ ਲੈਣੀ ਇਦਾਂ ਕਰਕੇ। ਬਸ ਇਹ ਹੋ ਗਈ ਕਮੀਜ਼ ਦੀ ਕਟਿੰਗ ਹੋ ਗਈ ਆ।
ਇਹ ਹਾਂ ਉਹ ਕਰ।
ਤੇ ਬਾਕੀ ਹੁਣ ਬਾਂਹ ਦੀ ਕਟਿੰਗ ਕਰਦੇ ਆ। ਮੈਂ ਪੂਰੇ ਤਰੀਕੇ ਨਾਲ ਕੋਸ਼ਿਸ਼ ਕੀਤੀ ਆ ਵੀ ਸਮਝਾਵਾਂ, ਬਾਕੀ ਇਹ ਆ ਵੀ ਪਹਿਲੀ ਵਾਰੀ ਮੈਂ ਸਿਲਾਈ ਦਾ ਵਲੌਗ ਬਣਾਇਆ, ਮੈਨੂੰ ਇੰਨੀ ਚੰਗੀ ਤਰ੍ਹਾਂ ਸ਼ਾਇਦ ਨਾ ਹੀ ਸਮਝਾਉਣਾ ਆਇਆ ਹੋਏ,
ਇੱਕ ਤੇ ਇਹਨੇ ਵਿੱਚ ਗਿਣਤੀ ਜਿਹੜੀ ਲਿਖੀ ਆ ਆੜੀ, ਇਹ ਇਹਨੇ ਵੇਖੀ ਵੀ ਇਹਦੇ ਵੱਲ, ਕਿਉਂਕਿ ਇਹਨੂੰ ਆਪਣਾ ਜ਼ਬਾਨੀ ਯਾਦ ਆ।
ਆਹੋ ਤਾਂ ਕਰਕੇ ਉਹ ਮੈਨੂੰ ਚੇਤਾ ਭੁੱਲ ਗਿਆ ਵੀ ਮੈਂ ਉਧਰ ਵੇਖ ਵੇਖ ਕੇ ਤੁਹਾਨੂੰ ਦੱਸਾਂ ਤੇ ਨਾਲ ਕੱਟਾਂ। ਹੁਣ ਆਹ ਜਿਹੜਾ ਕੱਪੜਾ ਬਚਿਆ ਸੀ ਇਹਦੇ ਵਿੱਚੋਂ ਅਸੀਂ ਬਾਂਹ ਕੱਢਣੀ ਆਪਣੀ, ਬਾਂਹ ਦੀ ਲੰਬਾਈ ਦੇਖਦੇ ਆ। ਇਹਨੂੰ ਇਦਾਂ ਫਿਰ ਡਬਲ ਕਰ ਲਾਂਗੇ, ਚਾਰ ਵਾਰੀ ਫੋਲਡ ਕਰੀਦਾ ਨਾ ਇਹਨੂੰ, ਪਹਿਲਾਂ ਡਬਲ ਹੀ, ਹੁਣ ਚੌੜਾ ਕਰ ਲਿਆ ਵਾ। ਇਹਦੀ ਚੌੜਾਈ ਵੇਖ ਲੈਣੀ ਕਿੰਨੀ ਆ। ਆਪਣਾ ਮੋਢਾ ਹੀ ਸਾਢੇ ਸੱਤ ਰੱਖਿਆ ਜਾਂ ਸਾਢੇ ਨੌ ਆ, ਸਾਢੇ ਅੱਠ ਸਾਢੇ ਨੌ ਇੰਨਾ ਕੁ ਬਹੁਤ ਵਾ, ਨੌ ਸਾਢੇ ਸਾਢੇ ਅੱਠ ਸਾਢੇ ਨੌ ਠੀਕ ਆ। ਤੇ ਜੇ ਛੋਟਾ ਹੁੰਦਾ ਫਿਰ ਇਹਦੇ ਵਿੱਚ ਮਿਆਨੀ ਪਾਉਣੀ ਪੈਣੀ ਸੀ, ਪਰ ਇਹ ਕੱਪੜਾ ਪੂਰਾ ਵਾ ਇੰਨਾ। ਬਾਕੀ ਬੁੱਕ ਦੀ ਬਾਂਹ ਦੀ ਲੰਬਾਈ ਜਿਹੜੀ ਸੀ ਉਹ ਅਠਾਰਾਂ ਤਿਆਰ ਸੀ, ਅਠਾਰਾਂ ਤਿਆਰ, ਉੱਨੀ ਵੀਹ ਇੱਕੀ, ਤਿੰਨ ਇੰਚ ਵੱਧ ਰੱਖਣੀ ਆ ਤਰਪਾਈ ਤਰਪੂਈ ਕਰਨ ਵਾਸਤੇ। ਜੇ ਵਿੱਚ ਡਿਜ਼ਾਈਨ ਪਾਉਣਾ ਫਿਰ ਹੋਰ ਵੱਧ ਰੱਖ ਸਕਦੇ ਆ, ਕਈ ਵਾਰੀ ਲੈਸ ਦਾ ਡਿਜ਼ਾਈਨ ਪਾਉਣਾ ਹੋਏ ਤੇ। ਇਹ ਮੈਂ ਇੱਕੀ ਰੱਖ ਲਈ ਇੱਧਰੋਂ, ਇੱਧਰੋਂ ਢਾਈ ਜਾਂ ਤਿੰਨ ਛੱਡ ਲਓ ਇੱਧਰੋਂ ਕਾਟ ਪਾਉਣ ਲੱਗਿਆ, ਫਿਰ ਇਹਨੂੰ ਗੁਲਾਈ ਵਿੱਚ ਕਾਟ ਪਾ ਦੇਣੀ ਆ ਇੱਦਾਂ ਕਰਕੇ ਆਪਣੇ ਹਿਸਾਬ ਨਾਲ। ਇੱਥੋਂ ਆਪਣਾ ਬੁੱਕ ਜਿੰਨਾ ਰੱਖਣਾ ਵਾ ਤੁਸੀਂ ਉਨਾ ਹੀ ਰੱਖ ਸਕਦੇ ਹੋ। ਮੈਂ ਸ਼ਾਇਦ ਖੁੱਲੀ ਬਾਂਹ ਰੱਖਾਂ, ਜੇ ਡਿਸਾਈਡ ਨਹੀਂ ਕੀਤਾ ਵੀ ਬਾਂਹ ਦਾ ਡਿਜ਼ਾਈਨ ਕਿਹੜਾ ਪਾਉਣਾ ਵਾ, ਉਸ ਹਿਸਾਬ ਨਾਲ ਰੱਖਣਾ ਵਾ। ਅਜੇ ਮੈਂ ਇੰਨਾ ਕੁ ਰੱਖਿਆ ਵੀ ਜ਼ਿਆਦਾ ਨਹੀਂ ਕਟਾਈ ਕਰਨੀ, ਅੱਠ ਰੱਖ ਲਿਆ ਵਾ। ਇੱਥੋਂ ਅੱਠ ਦੇ ਨਾਲ ਮਿਲਾ ਦੇਣਾ। ਇਹ ਸਿਰਫ ਦੱਸਿਆ ਵੀ ਬਾਂਹ ਇਦਾਂ ਕਟਾਈ ਕਰਨੀ ਹੈ, ਜਿੱਦਾਂ ਆਪਣਾ ਬੁੱਕ ਹੁੰਦਾ ਵਾ ਚਾਰ ਸਾਢੇ ਚਾਰ ਪੰਜ, ਫਿਰ ਇੰਨਾ ਰੱਖ ਲੈਣਾ ਇੱਥੋਂ ਪੰਜ ਪੰਜ ਰੱਖਿਆ ਮੰਨ ਲਾ, ਇਹਦੇ ਚ ਦੋ ਇੰਚ ਵੱਧ ਰੱਖਣਾ ਹੁੰਦਾ ਵਾ, ਡੇਢ ਦੋ ਇੰਚ ਵੱਧ ਰੱਖ ਕੇ ਫਿਰ ਉਹਨੂੰ ਨਿਸ਼ਾਨੀ ਨੂੰ ਮਿਲਾ ਦੇਣਾ ਤੇ ਕੱਟ ਕੱਟ ਦੇਣਾ।
ਆਹ ਕੱਪੜਾ ਸਾਡੇ ਕੋਲ ਬਚ ਗਿਆ ਵਾ, ਇਹਦੇ ਨਾਲ ਅਸੀਂ ਕੁਛ ਵੀ ਕਰਨਾ ਹੋਏ ਤੇ ਕਰ ਸਕਦੇ ਆ, ਕੋਈ ਡਿਜ਼ਾਈਨ ਪਾਉਣਾ ਹੋਏ ਜਾਂ ਕੁਛ।
ਕਿੰਨੇ ਮੀਟਰ ਕੱਪੜਾ ਇਹ ਹੈ?
ਇਹ ਢਾਈ ਮੀਟਰ ਹੀ ਸ਼ਰਟ ਦਾ ਕੱਪੜਾ।
ਢਾਈ ਮੀਟਰ ਦੇ ਸ਼ਰਟ ਦਾ ਕੱਪੜਾ ਤੇ ਵਿੱਚੋਂ ਉਹ ਕੱਪੜਾ ਬਚਿਆ।
ਹਾਂਜੀ, ਜੇ ਇਕੱਠਾ ਹੋਏ ਤੇ ਫਿਰ ਇਹਦੇ ਵਿੱਚੋਂ ਆਪਣਾ ਸਲਵਾਰ ਦਾ ਵੀ ਕੁਛ ਬਣ ਸਕਦਾ, ਜਿੱਦਾਂ ਸਲਵਾਰ ਦੇ ਪਹੁੰਚੇ ਹੁੰਦੇ ਆ, ਪੱਟ ਹੁੰਦੇ ਜਿ- ਜਿਵੇਂ ਬੋਲਦੇ ਆ, ਉਹ ਬਣ ਸਕਦੇ ਆ। ਆਹ ਬਾਂਹ ਦੀ ਹੋ ਗਈ ਆ ਕਟਾਈ ਪੂਰੀ ਤਿਆਰ। ਕਮੀਜ਼ ਦੀ ਵੀ ਕਟਿੰਗ ਹੋ ਗਈ ਆ ਤੇ ਆ ਤੁਹਾਨੂੰ ਬਾਹਾਂ ਦੀ ਵੀ ਕਟਿੰਗ ਕਰਨੀ ਦੱਸਦੀ ਆ। ਬਾਕੀ ਜਿਹੜਾ ਪੀਸ ਬਚਿਆ ਇਹਦੇ ਵਿੱਚੋਂ ਗਲੇ ਦੀ ਅਸੀਂ ਬੁਕਰਮ ਵਗੈਰਾ ਲਾ ਕੇ ਤੇ ਪੂਰਾ ਕਮੀਜ਼ ਤਿਆਰ ਕਰ ਸਕਦੇ ਆ। ਤੇ ਅੱਗੇ ਜਿੱਥੋਂ ਤੱਕ ਮੇਰੇ ਕੋਲ ਹੋ ਸਕਿਆ ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਕਿਵੇਂ ਦ- ਸੌਖੇ ਤੋਂ ਸੌਖੇ ਤਰੀਕੇ ਨਾਲ ਦੱਸਾਂ, ਸਿਖਾਉਣੀ ਸਿਲਾਈ ਹਨਾ। ਤੇ ਬਾਕੀ ਪਹਿਲੀ ਵਾਰੀ ਸਿਲਾਈ ਮੈਂ ਮਤਲਬ ਕਿ ਇਦਾਂ ਵਲੌਗ ਬਣਾ ਕੇ ਦੱਸਣ ਲੱਗੀ ਆ ਪਹਿਲੀ ਵਾਰੀ, ਤੇ ਪਤਾ ਨਹੀਂ ਵੀ ਹੁਣ ਸਹੀ ਬਣਿਆ ਜਾਂ ਨਹੀਂ ਬਣਿਆ, ਇਹ ਹੁਣ ਤੁਸੀਂ ਦੱਸਿਓ ਕਮੈਂਟ ਕਰਕੇ।
ਬਲੌਗ ਬਣਾ ਕੇ ਦੱਸੀ। ਹੂੰ
ਜੇ ਸਮਝ ਲੱਗ ਜੂਗੀ ਤਾਂ ਵੀ ਦੱਸਿਓ, ਫਿਰ ਗਾਂਹ ਤੋਂ ਹੋਰ ਕੋਸ਼ਿਸ਼ ਕਰਾਂਗੀ ਵਧੀਆ ਤਰੀਕੇ ਨਾਲ ਸਮਝਾਉਣ ਦੀ। ਹੌਲੀ ਹੌਲੀ ਫਿਰ ਇਦਾਂ ਆਦਤ ਬਣ ਜਾਂਦੀ ਹੈ ਨਾ। ਹੁਣ ਅਗਲੇ ਵਲੌਗ 'ਚ ਫਿਰ ਸਲਵਾਰ ਕਟਿੰਗ ਦੱਸਾਂਗੇ ਕਿ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਆ। ਆਪਣੇ ਨਾਲ ਤਾਂ ਕੋਸ਼ਿਸ਼ ਕੋਸ਼ਿਸ਼ ਪੂਰੀ ਕਰੀਦੀ ਆ ਵੀ ਬਿਲਕੁਲ ਸੌਖੇ ਤਰੀਕੇ ਨਾਲ ਸਮਝਾਇਆ ਜਾਵੇ।
ਹਾਂ ਵੀ ਜੇ ਮੰਨ ਲਓ YouTube ਤੇ ਆਪਾਂ ਵੀਡੀਓ ਪਾਉਂਦੇ ਆ ਤੇ ਉਹਦੇ ਨਾਲ ਜੇ ਆਹ ਥੋੜੀ ਥੋੜੀ ਜੇ ਇਹਦੇ ਕੋਲ ਸਕਿੱਲ ਹੈਗੀ ਆ ਸਿਲਾਈ ਦੀ ਤੇ ਹੋਰ ਵੀ ਗਾਂਹ ਕਿੰਨਾ ਸ਼ੇਅਰ ਕਰ ਸਕਦੀ ਆ, ਕੋਈ ਭੈਣ ਸਿੱਖ ਸਕਦੀ ਆ, ਆਪਣੇ ਆਪ ਜੋਗਾ ਤਾਂ ਕਰ ਹੀ ਸਕਦੀ ਆ ਨਾ।
ਹਾਂਜੀ, ਆਹੋ ਇਦਾਂ ਹੀ ਮਤਲਬ ਕਿ ਸੂਟਾਂ ਦੇ ਜਿਵੇਂ ਡਿਜ਼ਾਈਨ ਪਾਈਦੇ ਆ, ਕਿੱਦਾਂ ਹੁਣ ਮਹਿੰਗੇ ਤੋਂ ਮਹਿੰਗੇ ਸੂਟ ਆਉਂਦੇ ਆ ਤੇ ਲੈਸਾਂ ਕਈ ਵਾਰੀ ਵੇਖੀ ਦੀਆਂ ਤੇ ਆਮ ਹੀ ਲੈਸਾਂ ਲੱਗੀਆਂ ਹੁੰਦੀਆਂ ਵਾ, ਤੇ ਆ ਜਿੱਦਾਂ ਆਮ ਡਿਜ਼ਾਈਨ ਆਪ ਪਾਈਦੇ ਇਦਾਂ ਡਿਜ਼ਾਈਨ ਪਏ ਹੁੰਦੇ ਆ ਤੇ ਮਹਿੰਗੇ ਮੁੱਲ ਦੇ ਸੂਟ ਮਿਲਦੇ ਆ। ਤੇ ਜੇ ਅਸੀਂ ਘਰ ਇਦਾਂ ਸਿੱਖ ਲਈਏ, ਘਰ ਅਸੀਂ ਲੈਸਾਂ ਲਾ ਕੇ ਇਦਾਂ ਸੂਟ ਵਧੀਆ ਤਰੀਕੇ ਨਾਲ ਡਿਜ਼ਾਈਨ ਕਰ ਸਕੀਏ ਤੇ ਇੱਕ ਤੇ ਖਰਚਾ ਵੀ ਘੱਟ ਤੇ ਬਚਤ ਹੋ ਜਾਂਦੀ ਆ ਆਪਣੀ ਪਰਿਵਾਰ ਦੀ ਵੀ ਤੇ ਆਪਣੀ ਵੀ ਬਚਤ ਹੋ ਜਾਂਦੀ ਆ।
ਤੇ ਗਾਂਹ ਬੰਦਾ ਕਿਸੇ ਦੇ ਸੀ ਕੇ ਆਪਣਾ ਇਹਦਾ ਰੁਜ਼ਗਾਰ ਵੀ ਤੋਰ ਸਕਦਾ ਵਾ।
ਕਿਸੇ ਦੇ ਵੀ ਸੀ ਸਕਦੇ ਆ।
Jeetan ਤੂੰ ਕਰਦੀ ਰਹੀ ਆ ਸਾਰਾ ਕੁਝ, ਸੂਟ ਸੀਂਦੀ ਰਹੀ, ਸਿਲਾਈ ਕਰਦੀ ਰਹੀ, ਸਾਰਾ ਕੁਝ।
ਹਾਂਜੀ, ਤੇ ਹੁਣ ਵੀ ਜਿਹੜੇ ਮੈਂ ਸਿੰਪਲ ਮੈਂ ਇਹੋ ਇਹੋ ਕੋਸ਼ਿਸ਼ ਕਰਦੀ ਆ ਵੀ ਸਿੰਪਲ ਤੋਂ ਸਿੰਪਲ ਕੱਪੜਾ ਲਵਾਂ ਤੇ ਆਪ ਹੀ ਲੈਸਾਂ ਲਗਾ ਕੇ, ਤੁਸੀਂ ਵੇਖਦੇ ਹੀ ਹੋ ਆਪਣੇ ਵੀਡੀਓ ਵਿੱਚ, ਵਲੌਗ ਵਿੱਚ ਵੀ ਆਪ ਹੀ ਲੈਸਾਂ ਲਾ ਕੇ ਵਧੀਆ ਤਰੀਕੇ ਨਾਲ ਸੂਟ ਤਿਆਰ ਕਰ ਲਈਦਾ ਵਾ। ਤੇ ਚਲੋ ਠੀਕ ਆ, ਹੁਣ ਜ਼ਿਆਦਾ ਵਲੌਗ ਲੰਬਾ ਨਾ ਹੋ ਜੇ ਤੇ ਮੈਨੂੰ ਸਾਰੇ ਜਾਣੇ ਦੱਸਿਓ ਵੀ ਕਿਵੇਂ ਦਾ ਵਲੌਗ ਲੱਗਾ ਹੈ, ਵੀ ਕਿਵੇਂ ਦੀ ਸਮਝ ਆਈ ਆ ਜਾਂ ਸਮਝ ਆਉਂਦੀ ਆ ਕਿ ਨਹੀਂ ਸਮਝ ਆਉਂਦੀ।
ਹਾਂ, ਕਿਸੇ ਨੂੰ ਇਹਦੇ ਦੱਸੇ ਸਮਝ ਆਉਂਦੀ ਵੀ ਆ ਕਿ ਨਹੀਂ।
ਆਪਣੇ ਨਾਲ ਤਾਂ ਮੈਂ ਪੂਰੀ ਕੋਸ਼ਿਸ਼ ਕੀਤੀ ਆ। ਤੇ ਜੇ
ਬਾਕੀ ਇੱਕ ਫਰਕ ਜ਼ਰੂਰ ਹੁੰਦਾ ਵਾ ਆਫਲਾਈਨ ਤੇ ਆਨਲਾਈਨ ਸਿਖਾਲਣ ਦਾ, ਉਹ ਫਰਕ ਜ਼ਰੂਰ ਰਹੂਗਾ ਵੀ ਜਿੱਥੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਉਹ ਜਦੋਂ ਕਿਸੇ ਕੋਲ ਘਰ ਸਿੱਖਣ ਆਉਂਦੀ ਸਿਲਾਈ, ਉਸ ਵੇਲੇ ਨੂੰ ਰੋਕ ਕੇ ਪੁੱਛ ਲੈਂਦੀ ਹੁੰਦੀ ਸੀ।
ਹਾਂ ਹਾਂਜੀ,
ਐਦਾਂ ਤੁਸੀਂ ਰੋਕ ਨਹੀਂ ਸਕਦੇ, ਤੁਸੀਂ ਸਿਰਫ ਕਮੈਂਟ ਕਰ ਸਕਦੇ ਜੇ। ਤੇ ਚਲੋ ਉਹਨਾਂ ਵੀ ਕਮੈਂਟ ਕਰਕੇ ਦੱਸਿਓ ਜ਼ਰੂਰ, ਪੁੱਛਿਓ ਜ਼ਰੂਰ ਕੁਛ ਵੀ,
ਬਾਕੀ ਜਿਹੜਾ ਬਾਕੀ ਜਿਹੜਾ ਵਲੌਗ ਬਣਾਉਣ ਤੋਂ ਅਸੀਂ ਲੇਟ ਹੋਏ ਆ ਉਹਦੀ ਵਜ੍ਹਾ ਇਹੋ ਹੀ ਜ਼ਿਆਦਾਤਰ ਵੀ ਹਰ ਵਾਰੀ ਸੋਚੀਦਾ ਵਾ ਵੀ ਵਲੌਗ ਬਣਾਉਣਾ, ਪਰ ਝੱਕ ਜੀਦਾ ਵਾ ਵੀ ਕਦੀ ਸਿਲਾਈ ਦਾ ਵਲੌਗ ਬਣਾਇਆ ਹੀ ਨਹੀਂ ਤੇ ਸਮਝ ਨਹੀਂ ਆਉਂਦੀ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੋਂ ਐਂਡ ਕਰੀਏ। ਤੇ ਚਲੋ ਅੱਜ ਬੜੇ ਦਿਨਾਂ ਬਾਅਦ ਕੋਸ਼ਿਸ਼ ਕੀਤੀ ਆ, ਹਿੰਮਤ ਕਰ ਲਈ ਆ ਵੀ ਇਵੇਂ ਸਿਲਾਈ ਕਰਨੀ, ਮਤਲਬ ਕਿ ਆਪ ਤੇ ਇਦਾਂ ਹੀ ਅੱਡੇ ਸੱਟੇ ਕੱਟ ਲਈਦਾ ਵਾ।
ਹਿੰਮਤ ਕਰ ਲਈ ਇਹਨੇ।
ਮੈਂ ਤੇ ਕਦੀ ਵੇਖਿਆ ਵੀ ਨਹੀਂ ਮੇਚਾ ਇਦਾਂ ਹੀ ਕੱਟ ਲੈਣੀ, ਇੰਨੀ ਆਦਤ ਪਈ ਆ ਵੀ ਝਾਕਾ ਖੁੱਲਾ ਆਪਣੇ ਮੇਚੇ ਦਾ, ਇਦਾਂ ਹੀ ਕੱਟ ਲਈਦਾ ਵਾ। ਹੁਣ ਸਮਝਾ ਸਮਝਾ ਕੇ ਕੱਟਣਾ ਸੀ ਕਿ ਜਾਂ ਸਿਲਾਈ ਹੁਣ ਸਿਖਾਈ ਨੂੰ ਵੀ ਬੱਚਿਆਂ ਨੂੰ ਕਾਫੀ ਚਿਰ ਹੋ ਗਿਆ ਵਾ, ਤੇ ਤਾਂ ਕਰਕੇ ਹੁਣ ਤੁਸੀਂ ਦੱਸਿਓ ਵੀ ਕਮੈਂਟ ਕਰਕੇ।
ਬਾਕੀ ਹਾਂ ਕਮੈਂਟ ਕਰਕੇ ਦੱਸਿਓ ਜਿੱਥੇ ਨਾ ਪਤਾ ਲੱਗੇਗਾ।
ਹਾਂਜੀ, ਚਲੋ ਠੀਕ ਆ ਫਿਰ, ਸਤਿ ਸ਼੍ਰੀ ਅਕਾਲ ਜੀ।
ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।